ਅੱਜ ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ ਅੱਜ ਪਹੁੰਚੇ ਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਸੇਰੋਂ ਦੇ ਬਿਲਕੁਲ ਲਾਗੇ ਨਜ਼ਦੀਕ ਪਿੰਡ ਆ ਚੰਬਲ। ਨੌਸ਼ਹਿਰੇ ਪੰਨੂਆਂ ਤੋਂ ਦੂਰੀ ਵੀ ਤਕਰੀਬਨ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਓਨਰ ਵੀਰ ਜੱਸ ਉਹਨਾਂ ਦੇ ਕੋਲ ਆਏ ਆ ਤੇ ਬਾਈ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਵਿੱਚ ਦੋਸਤੋ ਹਰ ਵਾਰ ਦੀ ਤਰ੍ਹਾਂ ਨਗ ਆਪਾਂ ਤੁਹਾਨੂੰ ਟੋਟਲ ਸੱਤ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਤੋਕੜ ਗੱਬਣ ਪਸ਼ੂ ਆ।
ਆਇਆ ਪ੍ਰਤਾਪ।
ਚਾਹੇ ਮੱਝਾਂ ਦੀ ਗੱਲ ਕਰ ਲਈਏ ਤੇ ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਤੋਕੜ ਗੱਬਣ ਪਸ਼ੂ ਵਧੇਰੇ ਹੁੰਦੇ ਆ, ਠੀਕ ਆ ਜੀ। ਤੇ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਐਨੀਮਲ ਦਿਖਾਏ ਆ, ਨੀਲੀ ਰਾਵੀ ਤੇ ਨੀਲੀ ਦੀਆਂ ਮੱਝਾਂ ਦਿਖਾਈਆਂ ਨੇ। ਤੋਕੜ ਗੱਬਣ ਨਗ ਪਿਛਲੀ ਵੀਡੀਓ ਦੇ ਵਿੱਚ ਵੀ ਕਾਫੀ ਸੀ, ਇਸ ਵੀਡੀਓ ਵਿੱਚ ਵੀ ਤਕਰੀਬਨ ਦੋ ਤੋਂ ਤਿੰਨ ਨਗ ਜਿਹੜੇ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਦਿਖਾਵਾਂਗੇ ਤੋਕੜ ਗੱਬਣ ਆ, ਠੀਕ ਆ ਜੀ। ਇੱਕ ਉੱਚੇ ਬੱਚੇ ਦੇ ਵਿੱਚ ਆ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਆ, ਦੋ ਤੋਕੜ ਗੱਬਣ। ਕੋਈ ਵੀ ਵੀਰ ਆਪਣਾ ਖਰੀਦਦਾਰੀ ਕਰਨ ਆਉਂਦਿਆ ਇੱਥੇ ਇੱਕ ਟਾਈਮ ਦੋ ਟਾਈਮ ਚੋਗੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਹੈ ਜੀ। ਸੋ ਗੱਬਣ ਪਸ਼ੂ ਲੈ ਜਾਂਦੇ ਹੋ, ਟਿੱਪ ਕੇ ਚਾਰੇ ਥਣ ਪਾਸ ਕਰਕੇ ਲੈ ਕੇ ਜਾਓ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਸੱਜਣ ਭਰਾ ਨੂੰ ਨਾ ਕਰਨਾ ਪਵੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਤਰੀਕ ਅੱਜ ਤੁਸੀਂ ਇੱਕ ਨੋਟ ਕਰ ਲਓ, ਪੰਜ ਮਾਰਚ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ ਸਮਾਂ ਹੈ। ਸਭ ਤੋਂ ਪਹਿਲਾਂ ਜੱਸ ਭਰਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ,
ਸਾਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਪ੍ਰਤਾਪ ਸਿੰਘ ਕੈਰੋਂ ਕੀ ਹਾਲ ਜੀ?
ਸਤਿ ਸ੍ਰੀ ਅਕਾਲ ਜਨਾਬ, ਸਾਰੇ ਭੈਣ ਭਰਾਵਾਂ ਨੂੰ ਰਾਜ ਸੰਧੂ ਚੈਨਲ ਵੱਲੋਂ ਤੇ ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਦੇ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਕਰੇ ਤੇ ਤਗੜੇ ਹੋ ਕੇ ਸ਼ੇਰ ਨੱਪ ਕੇ ਕਿੱਲੀ ਰੱਖਿਆ ਕਰੋ।
ਹਾਂ
ਇਹ ਬੇਨਤੀ ਅਸੀਂ ਵਾਰ-ਵਾਰ ਹੀ ਕਰਾਂਗੇ ਤੇ ਕਰਦੇ ਹੀ ਰਵਾਂਗੇ, ਤੇ ਸ਼ੇਅਰ ਦਾ ਤੇ ਕਮੈਂਟ ਦਾ ਨਾ ਚੇਤਾ ਭੁੱਲਿਆ ਕਰੋ ਭਰਾਵੋ, ਇੰਨੀ ਕੁ ਬੇਨਤੀ ਆ।
ਹਾਂ ਆ ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ,
ਹਾਂ
ਲੈ ਵੀ ਹੋਰ ਜੱਸ ਤੇ ਕੈਰੋਂ ਸਾਹਿਬ ਕਿਵੇਂ ਕੰਮ ਵਧੀਆ ਚੱਲੀ ਜਾਂਦੇ?
ਵਧੀਆ ਵਧੀਆ ਜੀ।
ਹਾਂ, ਚੜ੍ਹਦੀ ਕਲਾ, ਬੜੀ ਕਿਰਪਾ ਬਾਬਾ ਬੁੱਢਾ ਸਾਹਿਬ ਦੀ। ਸੰਧੂ ਸਾਹਿਬ ਇੰਨੀ ਕਿਰਪਾ ਨਾ ਵੀ ਉਤਨਾ ਆਪਾਂ ਮਾਲ ਪਾਇਆ ਨਾ ਤੇ ਟਿਕਟਾਂ ਵਰਗੂ ਵਿਕਿਆ, ਜਿਵੇਂ ਕੰਡਕਟਰ ਨਹੀਂ ਬੱਸ 'ਚ ਟਿਕਟਾਂ ਕੱਟਦਾ, ਇਸ ਤਰ੍ਹਾਂ ਮਾਲ ਵਿਕਿਆ।
ਹਾਂ ਆ ਐ
ਮੇਰੇ ਸਾਹਿਬ ਨੂੰ ਮੈਂ ਫੋਨ ਚੁੱਕੀ ਜਾਂ ਫੋਨ ਨਹੀਂ ਇੱਕ ਵੀ ਆਪਾਂ ਮਿਸ ਹੁੰਦੇ ਆ, ਫੋਨ ਜਿੰਨੇ ਤੁਰਿਆ ਮਾਲ, ਏਡੀ ਕਿ ਮਿਹਰ
ਹਾਂ ਨਹੀਂ ਚਲੋ
ਹਾਂਜੀ
ਗੁਰੂ ਹਰਗੋਬਿੰਦ ਪਾਤਸ਼ਾਹ ਦੀ।
ਤੇ ਭੈਣ ਭਰਾ ਕੋ ਮਾਨ ਨਾਲ ਕੋਈ ਫੋਨ ਲਾਉਂਦਾ, ਮਾਨ
ਹਾਂਜੀ ਹਾਂਜੀ ਹਾਂਜੀ।
ਹਾਂਜੀ
ਨਾਲ ਫੋਨ ਕਰਦਾ ਚੱਕਣਾ ਚਾਹੀਦਾ, ਚਲੋ
ਨਹੀਂ ਨਹੀਂ, ਫੋਨ ਫੇਰ
ਹਾਂਜੀ, ਬੜਾ
ਜਵਾਬ ਦੇਣਾ ਚਾਹੀਦਾ।
ਮੁੜ ਕੇ ਲਾਈਦਾ ਸੰਧੂ ਸਾਹਿਬ।
ਬੜਾ ਭਰਾਵਾ ਪਿਆਰ ਦਿੰਦੇ ਆ ਤੇ ਇਸ ਤਰ੍ਹਾਂ ਹੀ ਦਿੰਦੇ ਰਹਿਣ, ਤੇ
ਹਾਂ
ਹਾਂਜੀ,
ਉਹਨਾਂ ਦੇ ਸਾਹਮਣੇ ਇਸ ਤਰ੍ਹਾਂ ਹੀ ਰੌਣਕਾਂ ਲਾਈਏ ਤੇ ਮਹਾਰਾਜ ਚੜ੍ਹਦੀ ਕਲਾ ਕਰੇ ਤੇ ਲਾ ਲਾ ਕੇ ਸੁੱਟ ਦਾਂਗੇ।
ਐ ਲਾ ਲਾ ਹੀ ਲਾ ਲਾ ਜਾ।
ਹਾਂ ਕਰੀ ਇੱਕ ਵਾਰੀ ਫੇਰ ਆ ਚੱਕ। ਠੀਕ ਆ ਜੀ। ਲਓ ਵੀ ਸ਼ੁਰੂਆਤਾਂ ਕਰਦੇ ਆ, ਠੀਕ ਆ ਜੀ। ਮਾਲ ਦਿਖਾਵਾਂਗੇ ਤੁਹਾਨੂੰ, ਸੱਤ ਐਨੀਮਲ ਨੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਸਟਾਰਟ ਕਰਦੇ ਆ। ਇੱਕ ਸਾਹਮਣੇ ਤੁਸੀਂ ਵੇਖੋਗੇ, ਠੀਕ ਆ ਜੀ, ਨੀਲੀ ਰਾਵੀ ਦੇ ਵਿੱਚ ਮੱਝ, ਵੱਡੀ ਹਾਈਟ ਕੱਦ ਦੇ ਵਿੱਚ ਆ।
ਖੋਲ ਖੋਲ, ਇੱਕ ਮਿੰਟ।
ਬਾਕੀ ਡਿਟੇਲ ਆਪਾਂ ਨਾਲ ਦੀ ਨਾਲ ਹੀ ਸਾਂਝੇ ਕਰਦੇ ਚੱਲਦੇ ਆ। ਲੈ ਵੀ ਪ੍ਰਤਾਪ ਤੇ ਤੂੰ ਹੀ ਦੱਸ ਦੇ ਫਿਰ ਡਿਟੇਲ ਕੀ ਹੈ ਜੀ।
ਹਾਂਜੀ, ਸਰਦਾਰ ਹੀ ਦੱਸੂ ਜੀ, ਮੈਂ ਕੀ ਮੈਂ ਕਿੰਨੇ ਦੱਸਣੀ ਆ।
ਨਹੀਂ ਤੂੰ ਵੀ ਸਾਡੇ ਭਾਲਾ, ਤੂੰ ਵੀ ਸਰਦਾਰ ਆ, ਕੋਈ
ਨਹੀਂ ਜੀ ਨਹੀਂ, ਮੈਂ ਗਰੀਬ ਬੰਦਾ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ।
ਇਹ ਸੰਧੂ ਸਾਹਿਬ ਦੂਜੇ ਸੂਏ ਸੁਣੀ ਆ, ਦੂਜੇ ਸੂਏ ਸੁਣੀ ਆ।
ਹਾਏ ਦੂਜਾ ਸੂਆ ਸੂਣੀ ਆ ਜੀ, ਠੀਕ ਆ,
ਇਹ ਢਾਈਆਂ ਮਹੀਨਿਆਂ ਚੱਕ ਪਾਸ ਆ, ਢਾਈਆਂ ਤੋਂ ਬਾਹਰ ਹੀ ਆਪਾਂ ਢਾਈ ਕਰਕੇ ਦਵਾਂਗੇ, ਹੈ ਪੌਣੇ ਤਿੰਨਾਂ ਦੇ, ਤਿੰਨਾਂ ਦੇ ਅੜ ਗਏ।
ਠੀਕ ਆ ਜੀ।
ਹਾਂਜੀ, ਸੱਤ ਕਿਲੋ ਦੁੱਧ ਆ, ਪਹਾੜੇ ਦੇ ਮਿਲਦੀ ਆ।
ਤੇ ਜੱਸ ਦੁੱਧ ਕਿੰਨਾ ਦੇ ਥੱਲੇ? ਸੱਤ ਕਿਲੋ। ਬੱਚਾ ਮਗਰੇਗਾ ਬਗੈਰ ਬੱਚੇ ਹੋ।
ਨਹੀਂ ਬੱਚੇ ਇਹਦੇ ਮਗਰ ਨਹੀਂ, ਆਹ ਬਗੈਰ ਬੱਚੇ।
ਲਓ ਵੀ ਸੱਤ ਕਿਲੋ ਦੁੱਧ ਪਹਾੜੇ ਤੇ ਮਿਲਦੀ ਆ ਤੇ ਨਿਸ਼ਾਨੀਆਂ ਨਿਸ਼ੂਨੀਆਂ ਮੇਰਾ ਭਰਾ ਚੈੱਕ ਕਰੀ ਚੱਲਿਆ ਜੇ, ਠੀਕ ਆ ਜੀ।
ਪ੍ਰੋਪਰ ਨਿਸ਼ਾਨੀਆਂ ਸੰਧੂ ਸਾਹਿਬ ਬਰਾਬਰ ਇਹਦੇ। ਹਾਂ ਇੱਧਰ ਚਲੋ।
ਕੱਦ ਕੁੱਦ ਵੱਡਾ, ਬਾਕੀ ਪਲੀ ਪਲੀਤੀ ਤੁਹਾਨੂੰ ਪ੍ਰੋਪਰ ਦਿਖਾਉਣੇ ਆ, ਬੜੀ ਪਲੀ ਸੰਭੀ ਆ, ਐਨ ਗੋਲ ਸਰਾਣੇ ਵਾਂਗੂ ਗਰਮ ਵਾਲੀ ਵੇਖੋ ਜੀ।
ਹਾਂਜੀ, ਮੈਂ ਨਾ ਸੰਧੂ ਸਾਹਿਬ ਵੇਖੋ ਤੁਸੀਂ ਝੋਟੀ ਵੇਖ।
ਹਾਂ ਤੇ ਢਾਈਆਂ ਤੋਂ ਪਲੱਸ ਕੋਈ ਤਿੰਨਾਂ ਦੇ ਨਜ਼ਦੀਕ ਜਿਹੜੀ ਇਹ ਗੱਬਣ ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ, ਚੈੱਕ ਪਾਸ ਹੈ।
ਆਹ ਦੇਖੋ
ਸਾਰ ਤੇ ਵੀ ਨਹੀਂ ਹੈਗਾ।
ਆ ਬਾਕੀ ਸਾਰ ਤੇ ਨਿਸ਼ਾਨ ਆ, ਚਾਰੇ ਪੈਰ ਪੂਛ ਉੱਪਰ ਤੱਕ ਵਾਈਟ, ਬਾਕੀ ਰੰਗ ਢੰਗ ਬਹੁਤ ਵਧੀਆ।
ਆਹ ਪੂਛ ਵਾਈਟ ਚੋਣ ਸੰਧੂ ਸਾਹਿਬ ਪੂਰ ਛਟਾ ਨਹੀਂ ਭੋਲੀ।
ਹੂੰ
ਹੂੰ
ਲਓ ਵੀ ਠੀਕ ਆ ਜੀ, ਬਹੁਤ ਸੋਹਣੀ ਹੈ, ਫੱਬਦੀ ਹੈ ਕਰਮਾਂ ਵਾਲੀ, ਸਿੰਗ ਸੁੰਗ ਬਹੁਤ ਵਧੀਆ ਗੁਲਾਈ 'ਚ ਲੱਗਾ ਤੇ ਬਹੁਤ ਸੋਹਣਾ ਪਿੱਠ ਪੂਰਾ।
ਹਾਂਜੀ।
ਇੱਕ ਪਿੱਛੇ ਦੇ ਝੋਟੀ ਵੇਚੀ ਸੀ ਜੱਸ ਚਾਰ ਦਿਨ ਤਿੰਨ ਚਾਰ ਦਿਨ ਪਹਿਲਾਂ ਨੀਲੀ ਰਾਵੀ ਦੀ, ਤੇ ਬਾਕੀ ਹੈ ਉਹਦੇ ਵਾਂਗੂ ਗੋਲ।
ਮੈਂ ਨਾ ਹਾਂਜੀ ਬਹੁਤ ਮੈਂ ਨਾ ਉਹਦੇ ਨਾਲ ਸੰਧੂ ਸਾਹਿਬ ਬਹੁਤ ਫੋਨ ਆਇਆ, ਉਹ ਤੇ ਇੱਥੇ ਵੀ ਨਫਾ ਦਿੰਦੇ ਵੀਰ ਭਰਾ ਉਹਨਾਂ ਨੂੰ।
ਹਾਂ ਠੀਕ ਹੈ ਬਈ।
ਉਹਨਾਂ ਨੂੰ ਆਖਿਆ ਅਗਲੇ ਜੇ ਭਾਵੇਂ ਦੋ ਹਜ਼ਾਰ ਸਾਈ ਬਾਈ ਭਾਵੇਂ ਤਿੰਨ, ਸੰਧੂ ਸਾਹਿਬ ਅਸੀਂ ਮੁੜ ਕੇ ਪਸ਼ੂ ਨਹੀਂ ਕਿਸੇ ਦਾ ਵੇਚਦੇ।
ਆ
ਜ਼ੋਰ ਬੰਦਾ ਲਾਉਂਦਾ ਇੱਕ ਦਸ ਦੀਆਂ ਦਾ ਇੱਥੇ ਹੀ ਮੈਨੂੰ ਦਵਾ ਦਿਓ ਕਿਰਾਇਆ ਮੈਂ ਆਪਦਾ ਵੱਖਰਾ ਦੇ ਦੂੰ।
ਹਾਂ ਨਹੀਂ ਚੰਗੀ ਸੀ ਝੋਟੀ, ਬੜਾ ਵਜਨ ਲੋਡ ਸੀ ਉਹਦਾ ਬਿਲਕੁਲ।
ਬੜਾ ਵਜਨ ਇਹਦੇ ਨੂੰ ਪੂਰੀ ਪਲੀ ਪਲੋ।
ਇੱਕ ਵਾਰੀ ਥੋੜਾ ਦੋਸਤੋ ਮੈਂ ਲਾਗਿਓ ਤੁਹਾਨੂੰ ਥਣ ਵਿਖਾਦਾ, ਉਹ ਢਾਈਆਂ ਤਿੰਨਾਂ ਢਾਈਆਂ ਤਿੰਨਾਂ ਦੇ ਲਾਗੇ ਤੱਕ ਜਿਹੜੀ ਦੋਸਤੋ ਗੱਬਣ ਦੇ, ਬਾਕੀ ਥਣ ਦੀ ਵਿਰਲ ਵੰਡ, ਬਾਕੀ ਸਾਈਜ਼ ਥਣ ਦਾ ਆ ਤੁਹਾਡੇ ਸਾਹਮਣੇ ਆ।
ਤੇ ਇੱਕ ਸੰਧੂ ਸਾਹਿਬ ਬੇਨਤੀ ਹੈ, ਜਾਂਦਿਆਂ ਪਹੂ ਚੈੱਕ ਕਰਾਓ ਆਪਦਾ ਡਾਕਟਰ ਸੱਦ ਕੇ, ਜਿਹੜਾ ਜਾਂਦਿਆਂ ਚੈੱਕ ਕਰਾ ਲੈਣਾ ਉਹਦੇ ਨਾਲ ਦੀ ਰੀਸ ਨਹੀਂ, ਅਜੇ ਕੋਈ ਚੱਕਰ ਨਹੀਂ।
ਆ ਆ ਹਾਂ ਮੰਨ ਲੈ ਜਾਂ ਜਸ ਮੁੱਲ ਦੱਸ, ਮੁੱਲ ਵੀਰੇ ਕੀ ਕਰਦਾ ਇਹਦਾ?
ਸਹੀ ਹੈ ਜੀ ਦੂਜੀ ਆ।
ਮੁੱਲ ਤੇ ਸੰਧੂ ਸਾਹਿਬ ਭਾਵੇਂ ਇਹਦਾ ਵੀ ਇੱਕ ਪੰਜ ਕਰ ਲਈਏ, ਆ ਲੱਖ ਚੋਂ ਮਾਨਤਾਨ ਕਰ ਰਿਹਾ,
ਅੱਛਾ ਇੱਕ ਇੱਕ ਪੰਜ ਤੋਂ ਥੱਲੇ ਨਹੀਂ ਉਤਰਦਾ, ਪੈਰ ਨਹੀਂ ਲਾਉਂਦਾ।
ਇੱਕ ਪੰਜ ਇੱਕ ਪੰਜ ਵਾਲੀ ਹੁਣ ਤੁਰ ਪਏ ਆਪਾਂ, ਇੱਕ ਪੰਜ ਪੁੰਜ ਕੋਈ ਨਹੀਂ ਕਰਨਾ।
ਇੱਕ ਦਸ ਕਰ ਲੈਂਦੇ
ਹਾਂ
ਇਹ ਨੱਬੇ ਦੇ ਦੋ ਬਹੁਤ
ਜਾ
ਨੱਬੇ ਬਾਨਵੇਂ ਬਾਨਵੇਂ ਦੀ
ਨੱਬੇ ਦੇ ਦੋ ਬਹੁਤ ਲੈ ਦੋ ਮਿੰਟਾਂ ਦੀ ਉੜਦੀ ਜਾਊ ਉੜਦੀ।
ਬਾਨਵੇਂ ਦੀ ਪਹੁੰਚ ਲੈ ਵੀ,
ਬਾਨਵੇਂ ਪਚਾਨਵੇਂ ਦੀ।
ਬਾਨਵੇਂ ਦੀ ਪਹੁੰਚ।
ਇਹ ਬਾਨਵੇਂ ਦੀ ਪਹੁੰਚ ਪ੍ਰਤਾਪ ਕੈਰੋਂ ਨੇ ਮੋਹਰ ਲਾਤੀ ਜਾਂਦਾ, ਬਾਨਵੇਂ ਦੀ ਪਹੁੰਚ ਆਪਾਂ ਕਰਨੀ ਆ।
ਵੇਖੋ
ਬਾਕੀ ਕੋਈ ਛੋਟੀ ਮੰਨ ਕੇ ਨਾ ਮੇਰਾ ਭਰਾ ਸੌਦਾ ਕਰੇ, ਚੰਗੀ ਪਲੀ ਪੀਤੀ ਆ, ਬਿਲਕੁਲ ਐ ਰਾਜੀ ਹਾਥੀ ਵਾਂਗੂ ਕਰਮ ਵਾਲੀ।
ਪੂਰੇ ਪੂਰਾ।
ਤੇ ਜਾਂ ਆਪਣਾ ਜੱਸ
ਤੇ ਤੇ ਜੇ ਆਖਤੀ ਗੱਭਣ ਨੌ ਕਿਲੋ ਦੁੱਧ, ਬੱਚਾ ਮਗਰ ਕੱਟਾ,
ਹਾਂ ਨੌ ਕਿਲੋ ਦੁੱਧ ਚੌਵਾਂ ਮਹੀਨਿਆਂ ਦੀ ਗੱਭਣ ਗਾਂ ਤੀਜੇ ਸੂਬੇ ਲਈ।
ਚੌਵਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ। ਹਾਂ ਤੀਜੇ ਸੂਏ ਦੀ।
ਲਓ ਵੀ ਕਰੋ ਗੱਲ, ਠੀਕ ਆ ਜੀ।
ਕਾਟ ਕਾਟ ਵੇਖੋ, ਥਣ ਵਿਖਾਓ ਇੱਧਰ।
ਕੱਦ ਹਾਈਟ ਇਹਦੀ ਵੀ ਉਹਦੇ ਬਾਰੇ ਵਰਗੀ ਆ ਕਰਮਾਂ ਵਾਲੀ ਦਾ, ਠੀਕ ਆ ਜੀ, ਵੱਡੀ ਆ।
ਹਾਂ ਐ ਇੱਕ ਰੰਗ ਬਲੈਕ ਆ, ਸ਼ਾਹੀ ਸ਼ੂਈ ਚੈੱਕ ਕਰੋ।
ਹਾਂ ਸੋ ਦੁੱਧ ਚੰਗਾ ਖੁੱਲਾ, ਨੌ ਕਿਲੋ ਦੁੱਧ ਅੱਗੇ ਕਰਮਾਂ ਵਾਲੀ ਚੌਵਾਂ ਤੋਂ ਪਲੱਸ ਚਾਰ ਮਹੀਨੇ।
ਹਾਂ ਚਾਰ ਚਾਰ ਪੂਰੇ ਹੋ ਗਏ ਸੰਧੂ। ਹਾਂਜੀ
ਬਾਕੀ ਵੇਖ ਇੱਕ ਸਾਰ ਹੈ ਤੋਂ ਬੜੀ ਪੱਧਰ।
ਮੈਂ ਮੈਂ ਨਾ ਪੱਧਰ ਸੰਧੂ ਸਾਹਿਬ ਕੋਈ ਬਾਈ ਸ਼ਾਹੀ ਨਹੀਂ ਹੈਗੀ।
ਲਓ ਵੀ ਪੁੱਠੇ ਦੀ ਦੋਸਤੋ ਖੜਵੇ ਪੁੱਠੇ ਦੀ ਆ, ਕਈ ਵਾਰ ਹੁੰਦਾ ਵੀ ਬਿਲਕੁਲ ਬੈਠਵਾਂ ਢਲਾਣਾ ਪੁੱਠਾ ਹੁੰਦਾ, ਪੁੱਠੇ ਤੋਂ ਜੇਕਰ ਆਪਾਂ ਵੇਖੀਏ ਤਾਂ ਬਿਲਕੁਲ ਖੜਵੇ ਪੁੱਠੇ ਦੀ ਆ।
ਹਾਂ ਹਾਂ ਝੋਟੀ ਚੋਣ ਚੋਣ ਵੀ ਸੰਧੂ ਸਾਹਿਬ ਪੋਲੀ, ਕੋਈ ਪੂਰ ਛਟਾ।
ਬਹੁਤ ਸੋਹਣਾ ਚੌੜਾ ਪਿੱਠ ਪੂਰਾ, ਸਿੰਗਲ ਹੱਡੀ ਦੀ ਤੇ ਚੱਡੇ ਲੇਵੇ ਵੀ ਬੜੀ ਸਾਫ ਸੁਥਰੀ ਆ। ਸਿੰਗ ਮੂੰਹ ਮੱਥਾ ਦੇਖੋ ਇੱਕ ਵਾਰੀ, ਬਿਲਕੁਲ ਪਤਲਾ ਫੇਸ।
ਹਾਂਜੀ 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 ਗਨੇ ਗਾਂ ਤੇ ਨਹੀਂ ਹੈਗੀ ਮੰਮੀ ਆ ਜਾ
ਹਾਂ ਪ੍ਰਤਾਪ ਇੱਕ ਵਾਰੀ ਮੋੜ ਦੇ ਵੀਰੇ, ਹੋਰ ਆਹ ਦਿਖਾ ਦਿਓ ਜੀ। ਲਓ ਜੀ, ਬਾਕੀ ਚੱਡੇ ਚੁੱਡੇ ਦੀ ਬਣਤਰ ਬਹੁਤ ਵਧੀਆ, ਠੀਕ ਆ ਜੀ, ਸਾਫ ਸੁਥਰਾ ਲੇਵਾ, ਚਾਰੇ ਥਣ ਬੜੀ ਵਧੀਆ ਚੰਗੀ ਵੰਡ ਕਰਨ ਦੇ ਉੱਪਰ ਆ। ਤੇ ਮਿਲਦੀ ਹੈ ਵੀ ਫਿਰ ਜੱਸ ਬੱਚੇ ਤੇ ਮਗਰ ਦੇ ਕੀ ਸੀ, ਕੱਟੀ ਕੱਟਾ?
ਬੱਚੇ ਤੇ ਹੂੰ ਨਹੀਂ ਕਟਾ।
ਮਗਰ ਕੱਟਾ ਇਹਦੇ, ਠੀਕ ਆ।
ਹਾਂਜੀ
ਤੇ ਦੁੱਧ ਕਰਮ ਵਾਲੀ ਫਿਰ ਮੈਨੂੰ ਲੱਗਦਾ ਵੀ ਨੌ ਕਿਲੋ ਦੁੱਧ, ਕਰਤੂਤ ਚੰਗੀ ਹੈ ਮੈਂ ਦੀ ਹੈ।
ਨੌ ਕਿਲੋ ਸੰਧੂ ਸਾਹਿਬ। ਅੱਠ ਅੱਠ ਕਿਲੋ ਦੀ, ਅੱਠ ਕਿਲੋ ਦੀ ਤੇ ਭਾਵੇਂ ਆਨਲਾਈਨ ਵੀ ਜਿਹਨੇ ਮੰਗਾਉਣੀ, ਅੱਠ ਫੁੱਲ ਗਰੰਟੀ ਹੋਊ।
ਅੱਜ ਅੱਜ ਹੀ ਅੱਠ ਨੌ ਕਿਲੋ ਚੱਲਣ ਦੀ ਹੈ, ਨਾਲੇ ਚੌਂ ਮਹੀਨੇ ਦੀ ਗੱਭਣਾ, ਤਾਜ਼ੀ ਦਾ ਵੀ ਦੁੱਧ ਸੱਜਰ ਦਾ ਵੀ ਚੰਗਾ ਹੋਊਗਾ
ਇਹਦਾ ਚੌਦਾਂ ਕਿਲੋ ਦਾ ਰਿਕਾਰਡ ਹੈ ਸੰਧੂ ਸਾਹਿਬ।
ਚੌਦਾਂ ਕਿਲੋ ਦਾ।
ਹਾਂ ਆਪਾਂ ਸੋਲਾਂ ਸਤਾਰਾਂ ਅਠਾਰਾਂ ਨਹੀਂ ਆਖਣਾ, ਚੌਦਾਂ ਕਿਲੋ ਨਟ ਕੱਢਦੀ ਹੈ।
ਹਾਂ ਤੇ ਦਿੰਦੀ ਰਹੀ ਹੋਊਗੀ ਅਕਸਰ, ਹੁਣ ਹੀ ਤਕਰੀਬਨ ਚੌਂ ਮਹੀਨਿਆਂ ਦੀ ਗੱਭਣ ਕਰਮ ਵਾਲੀ, ਅੱਧਾ ਸਮਾਂ ਹੁਣ ਖਿੱਚ ਕੇ ਲੈ ਗਈ, ਦੁੱਧ ਤਾਂ ਹੁਣ ਵੀ ਸੱਜਰਾਂ ਦੇ ਮੁਕਾਬਲੇ ਜਿੰਨਾ ਹੀ ਆ, ਅੱਠ ਨੌ ਨੌ ਕਿਲੋ, ਠੀਕ ਆ ਜੀ।
ਹਾਂਜੀ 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 ਹਾਂਜੀ
ਕੱਟਾ ਵਿਖਾ ਦੇਣਾ ਹੈ ਭਾਜੀ।
ਲਓ ਜੀ, ਕਿਹੜਾ ਕੱਟਾ ਬੱਚਾ ਵੀ
ਆਓ ਕੱਟਾ ਉਹ ਗਾੜੀ
ਇਹ
ਪ੍ਰਤਾਪ?
ਅਗਲੇ ਬੰਨੇ।
ਆ ਜਾਵੇ ਪੱਠੇ ਖਾਂਦੇ ਆ ਜਾਓ।
ਲਓ ਜੀ, ਇਹ ਕੱਟਾ, ਠੀਕ ਆ ਜੀ। ਕੱਟਾ ਵੀ ਮਾਲੀ ਬਣਿਆ ਪਿਆ ਹੈ।
ਹਾਂਜੀ ਬਈ।
ਲੈ ਵੀ ਬਿਲਕੁਲ ਛੋਟੀ ਛੋਟੀ ਸਿੰਗੀ ਅਜੇ, ਅੱਧਾ ਅੱਧਾ ਇੰਚ ਸਿੰਗ ਬਾਹਰ ਨਿਕਲਿਆ।
ਹਾਂ, ਐ ਮੋੜ। ਹਾਂਜੀ।
ਇਹ ਕੱਟਾ ਕਰੋ ਚੈੱਕ, ਠੀਕ ਆ। ਲੈ ਵੀ
ਬਾਕੀ ਸਾਨੂੰ ਸਭ ਤਾਰੀਫਾਂ ਬੜੀਆਂ ਕਰਨ ਤੇ ਲੈ ਕੇ ਜੇ, ਪਰ ਆਪਾਂ ਕਰਨੀਆਂ ਨਹੀਂ, ਫਾਇਦਾ ਨਹੀਂ ਕੋਈ ਉਹ ਭਰਾਵਾਂ ਨਹੀਂ ਦੱਸ ਦੇਣਾ ਵਾ, ਮੁੱਕਣੀ ਭਰਾਵਾਂ ਤੇ ਹੀ ਆ ਜੋ ਵੀ ਮੁੱਕਣੀ ਆ।
ਹਾਂ, ਨਹੀਂ ਉਹ ਆਪ ਹੀ ਦੱਸਣ ਡਈ ਏ, ਝੋਟੀ ਆਪ ਦੱਸਣ ਡਈ ਹੈ। ਹਾਂ, ਲੈ ਵੀ ਜੱਸ, ਕੀ ਮੁੱਲ ਕਰਦਾ ਇਹਦਾ?
ਮੁੱਲ ਜੋ ਮਰਜ਼ੀ ਕਰੀਏ, ਇਹਦਾ ਨੱਬੇ ਚ ਮਾਨਤਾਨ ਕਰਾਂਗੇ।
ਨੱਬੇ ਚੋਂ ਕਿੰਨਾ ਕੁ ਹੋ ਜਾਊਗਾ ਜੀ?
ਨਾ ਨੱਬੇ,
ਹੈ
ਇਹ ਕਰ ਦਾਂਗੇ ਪਚਾਸੀ ਹਜ਼ਾਰ।
ਇਹ ਅੱਸੀ ਜੋ ਇੱਕ ਛੱਡਾਂਗੇ ਤੇ ਪਹੁੰਚ ਵਿੱਚੇ ਹੀ ਕਰਾਂਗੇ।
ਲੈ
ਉਹ ਨਹੀਂ ਜ਼ਿਆਦਾ ਉਹ ਨਹੀਂ, ਚੱਲ ਪਚਾਸੀ ਦੀ ਕਰ ਦਿੰਦੇ।
ਆ ਪਹੁੰਚ ਵਿੱਚੇ ਹੀ ਤੇ ਕਰਨਾ ਜੋ ਭਰਾਵਾਂ ਨਹੀਂ ਕਰਨਾ, ਤਾਰੀਫਾਂ ਕਰਨ ਦੇ ਪੂਰੀ ਪੱਟੀ ਲੈ ਕੇ, ਪਰ ਕਰਨੀਆਂ ਨਹੀਂ ਨਾ।
ਉਹ ਨਹੀਂ ਨਹੀਂ ਦੇ ਦੇ ਚੱਲ ਤੋਕੜ ਗੱਬਣਾ
ਹੂੰ
ਹਾਂ, ਟੋਕੜ ਗੱਬਣ।
ਇੱਕ ਘੱਟ ਅੱਸੀ ਦੀ ਹੈ।
ਹੂੰ
ਹਾਂਜੀ,
ਲੈ ਵੀ ਸੌ ਕਿਲੋਮੀਟਰ ਹੀ ਅੱਜ ਫਿਰ।
ਜ਼ਿਆਦਾ ਹੀ ਸੌ ਹੀ ਸੌ ਹੀ।
ਲਓ ਵੀ ਇੱਕ ਘੱਟ ਅੱਸੀ ਦੀ ਪਹੁੰਚ ਹੈਗੀ ਆ, ਠੀਕ ਆ। ਤੇ ਬਾਕੀ ਅੱਗੇ ਗੱਬਣਾ ਕਰਮਾਂ ਵਾਲੀ ਸੂਬਿਆਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਗਾਂ ਕੋਈ ਦੂਜੇ ਲਈ ਕੋਈ ਤੀਜੇ ਲਈ ਮੰਨ ਲੇ, ਗਾਂ ਤੀਜਾ ਸੂਆ
ਤੀਜਾ ਤੀਜੇ ਤੀਜਾ ਸੂਗੀ।
ਪੂਰੀ ਚੌੜੀ ਆ ਸੰਧੂ ਸਾਹਿਬ, ਆਹ ਪੂਰੀ ਆ ਗਈ ਮੇਰੀ ਤੇ ਵੇਖੋ, ਪੂਰੀ ਚੌੜੀ ਹੈ, ਕੋਈ ਗੱਲ ਕਹਿਣ ਦੇ ਲਾਇਕ।
ਸੂਗੀ। ਆ ਆ ਬਿਲਕੁਲ ਬਿਲਕੁਲ, ਨਹੀਂ ਬੜੀ ਪਲੀ ਪਲੀਤੀ ਆ, ਪੂਰੀ ਰਾਜੀ ਆ, ਫੁੱਲ ਵਜਨ ਲੋਡ ਵਿੱਚ। ਇੱਧਰ ਇੱਕ ਪਾਸੇ ਜੱਸ ਆਪਣੇ ਕੋਲ ਤੀਜੇ ਨੰਬਰ ਤੇ ਆ ਇੱਕ ਝੋਟੀ ਖੜੀ ਆ, ਪਹਿਲਾਂ ਨਹੀਂ ਚੱਲਣ ਡਈ ਆ, ਸੂਈ ਆ ਤਾਜੀ ਇਹ ਵੀ।
ਇਹ ਪਹਿਲਾਂ ਸੂਆ। ਹੂੰ ਤਾਜੀ ਆਵੇ, ਬੱਚਾ ਆਵੇ ਕਟਾ ਜੀ।
ਲਓ ਮਗਰ ਕੱਟਾ ਇਹਦੇ, ਲਓ ਵੀ ਮਗਰ ਇਹਦੇ ਕੱਟਾ ਮੇਲ ਕਾਫ ਆ, ਦਸਾਂ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ ਤੇ ਪਹਿਲਾ ਸੂਆ ਇਹ ਝੋਟੀ ਤੁਸੀਂ ਦੇਖੋ, ਠੀਕ ਆ।
ਦਸਾਂ ਬਾਰਾਂ ਦਿਨਾਂ ਦੀ ਸੂਈ। ਲੈ ਲੈ।
ਤੇ ਜੱਸ ਭਰਾ, ਕੀ ਇਹਦੇ ਥੱਲੇ ਹੁਣ ਦੁੱਧ ਦੀ ਸਥਿਤੀ?
ਇਹਦਾ ਨੌਂ ਕਿਲੋ ਦੁੱਧ ਹੋ ਗਿਆ।
ਨੌਂ ਕਿਲੋ।
ਹੂੰ
ਮੈਂ ਵਿਖਾ ਸੰਧੂ ਸਾਹਿਬ ਇੱਕ ਵਾਰੀ।
ਲਓ ਵੀ ਨੌਂ ਕਿਲੋ ਦੁੱਧ, ਮੱਥਾ ਮੁੱਥਾ ਬਿਲਕੁਲ ਬੱਲਾ, ਜਿਵੇਂ ਭਰਾ ਆਪਣਿਆਂ ਦੇ ਵੀ ਇੱਕ ਨੀਲੀ ਦੇ ਵਿੱਚ ਪਸ਼ੂ ਖਰੀਦਣਾ, ਚਲੋ ਨੀਲੀ ਦੇ ਵਿੱਚ ਕੋਈ ਕ੍ਰਾਸ ਮੰਨ ਲਵੇ ਕਿਉਂਕਿ ਅੱਖ ਉੱਖ ਜਿਹੜੀ ਘੱਟ ਆ, ਪੈਰਾਂ ਪੂਰਾਂ ਦੇ ਮਾਰਕਿੰਗ ਘੱਟ ਆ, ਬਾਕੀ ਆਹ ਨੀਲੀ ਦੇ ਵਿੱਚ ਜਾਂਦੀ ਆ।
ਹਾਂ ਹਾਂਜੀ। ਉਹ ਸੰਧੂ ਸਾਹਿਬ ਨਹੀਂ ਨਾ ਬੱਚਾ ਲਾ ਕੇ ਤਾਂ ਪਸਮਾਈ ਆ, ਉਦੋਂ ਥਣ ਛੋਟਾ ਜਿਹਾ, ਨਾਲੇ ਭਰਾਵਾਂ ਨੂੰ ਪਤਾ ਲੱਗ ਜੂਗਾ, ਥਣ ਪੂਰਾ ਕੱਢਦੀ ਮੁੱਠੀ ਵਾਲਾ।
ਹਾਂ ਹਾਂ ਅੱਛਾ ਜੱਸ, ਜਿਵੇਂ ਸੂਆ ਆਪਾਂ ਦੱਸਿਆ ਪਹਿਲਾ ਸੂਆ ਹੀ ਆ ਕਰਮਾਂ ਵਾਲੀ, ਦੁੱਧ ਕਿੰਨਾ ਸਹੀ ਹੋਣਾ, ਅੱਠ ਕਿ ਨੌ ਇਹਦੇ ਥੱਲੇ?
ਹਾਂ, ਪਹਿਲਾਂ ਹੀ। ਨਹੀਂ, ਇਹ ਜੇ ਤਾਂ ਆਨਲਾਈਨ ਮੰਗਾਉਣੀ ਫਿਰ ਤੇ ਅੱਠ ਕਿਲੋ ਤੇ ਮੰਗਾ ਲਾਂ, ਜੇ ਇੱਥੇ ਚੋਣਾ ਤੇ ਇੱਥੇ ਨੌ ਹੀ ਚਵਾਵਾਂਗੇ।
ਹਾਂ ਠੀਕ ਹੈ।
ਹਾਂਜੀ
ਲਓ ਵੀ ਅੱਠ ਕਿਲੋ ਮੇਰਾ ਭਰਾ ਵੀ ਆਨਲਾਈਨ ਸੌਦਾ ਕਰਦਾ ਉਹਦੇ ਲਈ ਆ, ਨੌਂ ਕਿਲੋ ਜਿਹੜਾ ਮੇਰਾ ਵੀਰ ਇੱਥੇ ਆਣ ਕੇ ਤਸੱਲੀ ਕਰੂਗਾ, ਨੌਂ ਕਿਲੋ ਆਪਦਾ ਇੱਥੇ ਚੋਵੇ।
ਹਾਂਜੀ। ਕਿਉਂ ਤੁਹਾਨੂੰ ਪਤਾ ਸੰਧੂ ਸਾਹਿਬ ਦੁੱਧ ਤੇ ਦਸ ਕਿਲੋ ਤੋਂ ਬਾਹਰ ਆ ਗੜੇ ਗੁੜੇ ਪੈਣ ਕਰਕੇ ਨਾ ਠੰਡ ਕਰਨਾ ਦੋ ਕਿਲੋ ਘਟ ਜਾਂਦਾ, ਬਹੁ ਸਾਰੇ ਘਟੇ ਤੇ ਵੀਰਾਂ ਭਰਾਵਾਂ ਸਾਰਿਆਂ ਨੂੰ ਪਤਾ ਹੀ ਆ ਤੇ।
ਹਾਂ, ਉਹ ਠੰਡ ਜ਼ਿਆਦਾ ਵਧੇਰੇ ਹੋ ਗਈ ਆ। ਹਾਂ, ਬਾਕੀ ਬੂਥੀ ਬਾਤੀ ਬਹੁਤ ਸੋਹਣੀ ਆ, ਬਿਲਕੁਲ ਪਤਲੀ ਬੂਥੀ ਆ।
ਹਾਂਜੀ ਪੂਰ
ਬਿੱਲੀ ਅੱਖ ਜੋ ਸੰਧੂ ਸਾਹਿਬ, ਪੂਰਾ
ਆ ਅੱਖਾਂ ਦੋਵਾਂ ਜਵਾਬ ਪੂਰਾ ਹੈਗੇ, ਬਿੱਲੀਆਂ ਅੱਖਾਂ ਨੇ,
ਹਾਂ ਪੂਰਾ ਪੂਰਾ।
ਪੂਰਾ
ਠੀਕ ਆ ਜੀ। ਇਹ ਨਾ ਮੇਰਾ ਵੀਰ ਆਖੇ ਵੀ ਥੋੜਾ ਆਪਾਂ ਲਾਗੇ ਵਿਖਾ ਦਈਏ।
ਹੂੰ
ਆ ਲਓ, ਅੱਖਾਂ ਦੋਵਾਂ ਦੇ ਵਿੱਚ ਜਵਾਬ ਆ, ਜੇ ਆਪਾਂ ਨੀਲੀ ਦੇ ਵਿੱਚ ਕਿਹਾ ਤੇ ਨੀਲੀ ਦੇ ਵਿੱਚ ਹੋਊਗੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਬੱਗੀ ਮੁੱਛ, ਮੱਥੇ ਬੱਲ, ਬਿਲਕੁਲ ਗੋਲ ਸਿੰਗ, ਬਹੁਤ ਸੋਹਣਾ, ਫਾਬਰਾ ਵੀ ਬੜੀ ਹੈ ਝੋਟੀ ਦੀ।
ਤੇ ਫਿਰ ਚੋਣ ਬੜੀ ਵਧੀਆ
ਲੈ ਵੀ ਪ੍ਰਤਾਪ ਸਿਆਂ, ਬਾਕੀ ਚਵਾਈ ਦੀ ਤੇ ਬੰਬੇ ਪਾਸ ਹੀ ਆ।
ਆ ਆਊ ਕਿ ਦਸ ਦੀ ਮੋਟਰ ਵਰਗੂ ਉੜਦੀ ਆ।
ਐ ਸ਼ਾਬਾਸ਼,
ਸੰਧੂ ਸਾਹਿਬ, ਦੂਜੇ ਸੂਏ ਝੋਟੀ ਬਣ ਜੂ ਪੂਰੀ।
ਬੜੀ ਬੜੀ ਅਕਸਰ ਪਹਿਲੇ ਸੂਬੇ ਦਾ ਆਪਾਂ ਜੱਸ ਨਾਰਮਲ ਕਰਦੇ ਆ, ਦੂਜੇ ਤੀਜੇ ਸੂਬੇ ਜਾ ਕੇ ਪਸ਼ੂ ਬਣਦਾ ਪੂਰਾ ਹੈ।
ਹਾਂ, ਬੰਦਾ ਬੰਦਾ
ਹਾਂ
ਕੱਟਾ ਵਿਖਾਤਾ ਇਹਦਾ ਜਨਾਬ।
ਆ ਵੇਖ ਲਿਆ ਜੀ ਬੱਚਾ, ਸਾਰੇ ਭੈਣ ਭਰਾਵਾਂ ਨੇ ਵੇਖ ਲਿਆ।
ਕਟਾ ਵਿਖਾਤਾ। ਹਾਂਜੀ।
ਕੱਟਾ ਮਗਰ ਇਹਦੇ ਤੇ। ਇਹ ਦੱਸ ਕੀ ਮੁੱਲ ਕਰਨਾ ਇਸ ਝੋਟੀ ਦਾ?
ਇਹਦਾ ਮੁੱਲ ਨੱਬੇ ਕਰ ਲੈ, ਪਚਾਸੀ ਚ ਮਾਨਤਾਨ ਕਰਾਂਗੇ ਇਹਦਾ।
ਹੈ
ਮੁੱਲ ਜੇ ਹੁਣ ਇਹ ਆਖੀਏ ਤੇ ਆਂਦੀ ਮੇਰਾ ਕੱਦ ਹੀ ਨਿੱਕਾ, ਮੈਂ ਕਿਹੜੀ ਕਿਸੇ ਨੂੰ ਘੱਟ ਆ, ਮੁੱਲ ਵਾਲੀ ਨਹੀਂ ਕੋਈ ਗੱਲ।
ਹਾਂ ਹਾਂ
ਮੁੱਲ ਇਹਦਾ ਕਰਾਂਗੇ ਅੱਸੀ ਦੇ ਇੱਕ ਦੇ ਵਿੱਚ ਪਹੁੰਚ।
ਲੈ
ਵੇਖੋ ਟੋਕਣਾ ਵਾਲਾ ਭਾਅ ਹੋ ਗਿਆ, ਕੋਈ ਗੱਲ ਨਹੀਂ ਕਹਿਣ ਵਾਲੀ ਹੈਗੀ।
ਅੱਸੀ ਤੇ ਇੱਕ ਇਕਿਆਸੀ ਹੈ।
ਅੱਸੀ ਦਾ ਇੱਕ ਗਾੜੀ।
ਅੱਸੀ ਦੇ ਇੱਕ ਗਏ।
ਹੂੰ।
ਇੱਧਰ ਇੱਕ ਜੱਸ ਆਪਣੇ ਕੋਲ ਉੱਚੇ ਬੱਚੇ ਦੇ ਵਿੱਚ ਆ ਗਈ ਹੈ।
ਇਹ ਕੱਟੀ ਮਗਰ ਜੋ ਲੋਈ
ਬਾਕੀ ਚੱਡਾ ਲੇਵਾ ਕਰਮਾਂ ਵਾਲੀ ਦਾ ਐ ਵੇਲਾ ਵੀ ਜਿਵੇਂ ਹੈ ਹਾਰ ਜੋ ਪਾਸੇ ਹਾਰ ਜੋ ਪਾਸੇ ਹੋ ਗਈ ਹੈ।
ਸਜਰਾਂ ਨੂੰ ਹੀ ਲਈ ਫਿਰਦੀ ਅਜੇ। ਨੀਲੀ ਚ ਇਹ ਵੀ ਨੀਲੀ ਪਿਓਰ।
ਆ ਨੀਲੀ ਦੇ ਵਿੱਚ ਆ।
ਆ
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ? ਬੱਚਾ ਕਿੱਥੇ ਆ?
ਆਵੇ ਆਵੇ ਕੱਟੀ ਵਿਖਾਓ, ਮੈਂ ਨਾ ਇਧਰ ਰੱਖੋ,
ਲੋਹੀ ਚ ਕੱਟੀ ਆ ਗਈ। ਲਓ ਵੀ ਲੋਹੀ ਦੇ ਮਗਰ ਵਿੱਚ ਕੱਟੀ ਆ।
ਵੇਖੋ ਸਾਨੂੰ ਐ ਮੈਂ ਨਾ ਵੇ ਪੂਰੇ ਐ ਵਧੀਆ।
ਬਹੁਤ ਸੋਹਣਾ ਬੱਚਾ, ਠੀਕ ਆ ਜੀ। ਆਹ ਕਰੋ ਚੈੱਕ। ਬਾਕੀ ਬੱਚਾ ਵੇਖ ਕੇ ਮੇਰਾ ਭਰਾ ਇੱਕ ਅੰਦਾਜ਼ਾ ਲਾ ਲਓਗੇ ਤੁਸੀਂ ਵੀ ਕਿੰਨੇ ਚਿਰ ਦੀ ਸੂਈ ਹੋਊਗੀ।
ਆ ਮਾੜਾ ਮਾੜਾ ਅਜੇ ਸੰਧੂ ਸਾਹਿਬ ਐਵੇਂ ਇੱਥੇ ਹੀ ਮੋੜੀ ਜਾਂਦੀ ਆ ਕਰਮਾਂ ਵਾਲੀ ਇਧਰ।
ਮਾੜਾ ਮਾੜਾ ਜਿਵੇਂ ਆਪਾਂ ਕਹੀਏ ਅੱਧਾ ਤਾਂ ਪੋਟਾ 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 ਸਿੰਗ ਬਾਹਰ ਆਏ ਆ। ਹਾਂ, ਨਹੀਂ ਕੱਟੀ ਬੜੀ ਪਿਆਰੀ ਆ।
ਹਾਂ
ਹਾਂ ਠੀਕ ਹੈ ਜੀ।
ਉੱਥੋਂ ਵੇਖ ਲਓ ਦੋ ਮਿੰਟ ਜਿੱਥੋਂ ਬਣਦੀ ਫਿਰ ਗੱਲ ਕਰ ਲਈ।
ਹੂੰ
ਲੈ ਵੀ ਪ੍ਰਤਾਪ ਕੱਢ ਲਾ ਬਾਹਰ ਵੀਰ।
ਲਓ ਜਨਾਬ, ਇਹ ਆ ਫੜੋ ਇੱਥੇ।
ਅੱਛਾ ਜੱਸ, ਦੁੱਧ ਦੀ ਸਥਿਤੀ ਦੱਸ ਕੀ ਇਹਦੀ?
ਇਹ ਇਹਦੇ ਥੱਲੇ ਦੁੱਧ ਹੋਊਗਾ ਸੱਤ ਕਿਲੋ, ਸੱਤ ਤੋਂ ਅੱਠ ਵੀ ਹੋ ਸਕਦਾ, ਆਪਾਂ ਕਿਉਂ ਆਪਣੇ ਤੋਂ ਆਈ ਅੱਜ ਆ।
ਸੱਤ ਕਿਲੋ। ਹਾਂ ਲਓ ਵੀ ਸੱਤ ਕਿਲੋ।
ਹਾਂਜੀ, ਉਹ ਤੇ ਉਹ ਆਂਦੇ ਅੱਠ ਨੌ ਕਿਲੋ, ਆਪਾਂ ਸੱਤ ਕਰਕੇ ਦੇਣੀ, ਕਿਉਂ ਪ- ਪਸ਼ੂ ਆਣ ਕੇ ਕਿਲੋ ਖੰਡ ਘਟਾ ਵੀ ਜਾਂਦਾ ਸੰਧੂ ਸਾਹਿਬ।
ਠੀਕ ਹੈ ਵੀਰੇ। ਉਹ ਘਟਾ ਜਾਂਦਾ ਪਸ਼ੂ,
ਹਾਂ, ਤੇ ਮਿਲਦੀ ਬੱਚੇ ਉਹ ਪਹਾੜੇ ਦੇ ਕਿਉਂ ਦੇ ਬੱਚੀ ਨੇ ਛੱਡਦਾ ਨਹੀਂ ਕੱਟੀ।
ਕੱਟੀ ਨਹੀਂ ਛੱਡੀ ਕਦੀ ਹੈ।
ਆਹੋ, ਤੇ ਪਰ ਇਹਨੇ ਕੋਈ ਟੀਕਾ ਟੂਕਾ ਨਹੀਂ ਸੰਧੂ ਸਾਹਿਬ।
ਹਾਂ
ਹਾਂ, ਤੇ ਬੱਚਾ ਆਪਾਂ ਨਾਲ ਹੀ ਦੇਣਾ, ਆਪਾਂ ਇਹ ਨਹੀਂ ਲਾ ਬੱਚਾ ਲਾ ਲੈਣਾ। ਵੇਖ
ਲਓ ਵੀ ਮਿੱਠੀ ਮੁੱਠੀ ਐ ਕਰਮ ਵਾਲੀ, ਠੀਕ ਆ ਜੀ।
ਇਹਦਾ ਹਾਂ, ਬੱਗੀ ਮੁੱਛ
ਅੱਖਾਂ ਦੋਵੇਂ ਬਿੱਲੀਆਂ, ਬੱਗੀ ਮੁੱਛ, ਨਾਸ ਬੱਗੀ ਐ, ਚਾਰੇ ਪੈਰ ਵੇਖ ਜਰਾਬਾਂ ਚੜੀਆਂ ਮਗਰਲੇ ਪੈਰਾਂ ਤੇ।
ਸੰਧੂ ਸਾਹਿਬ, ਬੱਚੇ ਤੋਂ ਪਤਾ ਲੱਗ ਜਾਣਾ ਲੋਈ ਕੱਟੀ ਉਹ ਤੇ ਚਲੋ ਮਾਲੀ ਤੋਂ ਕਰਾ ਦੀ, ਫਿਰ ਵੀ ਲੋਈ ਕੱਟੀ ਪਾਤੀ ਹੈ, ਨੀਲੀ ਚ ਆਉਂਦੀ ਆ ਤੇ ਗਾਂ ਸੀਮਨ ਨੀਲੀ।
ਹਾਂ ਹਾਂ ਬਾਕੀ ਬੱਚੇ ਬੁੱਚੇ ਲੈਣ ਨੂੰ ਜੱਸ ਚੰਗੇ ਆ, ਪਰ ਚਲੋ ਜਿਹੋ ਜਿਹੇ ਮਾਲੀ ਤੋਂ ਭੈਣ ਭਰਾ ਆਪਣੇ ਕ੍ਰੋਸ ਕਰਾ ਲੈਂਦੇ ਆ, ਉਹੋ ਜੀ ਪਸ਼ੂ ਨਹੀਂ ਆਉਂਦੇ ਨੂੰ ਕਰਤੂਤ ਘੱਟ ਛੱਡਦਾ।
ਹਾਂਜੀ ਹਾਂ ਸੰਧੂ ਹਾਂਜੀ, ਇਹਨੂੰ ਸੰਧੂ ਸਾਹਿਬ ਉਹਨਾਂ ਮਾਲੀ ਤੋਂ ਵੀ ਹੋਈ ਓਏ, ਨੀਲੇ ਦੇ ਮਾਲੀ ਤੋਂ ਹੋਈ ਆ।
ਪਸ਼ੂ ਨਿਸ਼ਾਨ ਪੂਰੇ ਲੈ ਆਉਂਦਾ, ਪਰ ਮਾਲੀ ਉਹੋ ਜਿਹੇ ਤੋਂ ਲਵਾ ਲਿਆ ਤੇ। ਹਾਂ ਹਾਂ ਪ੍ਰਤਾਪ ਇੱਕ ਵਾਰੀ ਮੇਰਾ ਮੋੜ ਦੇ ਹੋਰ।
ਵੇਰਵਾ ਪਾ ਵੇਰਵਾ ਪਾ ਦਿੰਨੇ ਆ, ਨੀਲੇ ਦੇ ਮਾਲੀ ਤੋਂ ਹੋਈ ਓ।
ਹਾਂ ਆ
ਤੂੰ ਨਾ ਯਾਰ ਹੋਈ ਅੱਗੇ।
ਨਹੀਂ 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 ਨਹੀਂ, ਗਲਤ ਗੱਲ ਨਹੀਂ ਦੱਸਣੀ। ਹਾਂ ਹਾਂ
ਹਾਂ ਕੋਈ ਗੱਲ ਨਹੀਂ। ਹਾਂ ਬਾਕੀ ਚਲੋ ਜੇ ਬੜੀਆ ਨੀਲੀ ਤੋਂ ਬੱਚਾ ਚੰਗਾ ਦੇ ਦਿਓ, ਕਿਉਂਕਿ ਆਪਾਂ ਨੂੰ ਹੁਣ ਪਿਛਲੇ ਘਰ ਦਾ ਪਤਾ ਨਹੀਂ ਵੀ ਕਿਹੋ ਜਿਹੇ ਮਾਲੀ ਤੋਂ ਲਵਾਈ ਹੈ।
ਹਾਂਜੀ ਹਾਂਜੀ। ਨਾਲੇ ਹੁਣ ਮੈਂ ਸੰਧੂ ਸਾਹਿਬ ਢਾਈ ਤਿੰਨ ਮਹੀਨੇ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਬਣੀ ਨੂੰ ਬਸ ਹਾਂ ਬਣੀ ਹੈ।
ਅੱਛਾ ਅੱਗੇ ਬਣੀ ਆ ਸੱਚ ਪੰਦਰਾਂ, ਚਲੋ ਅਜੇ ਚੈੱਕ ਪਾਸ ਚ ਤਾਂ ਨਹੀਂ ਆਉਂਦੀ, ਪੰਦਰਾਂ ਵੀਹ ਦਿਨਾਂ ਦੀ ਬਣੀ ਆ।
ਨਹੀਂ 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 ਚੱਕ ਪਾ ਨਹੀਂ, ਆਪਾਂ ਵੇਰਵਾ ਤਾਂ ਪਾਇਆ ਹੈ, ਕਿਸੇ ਵੇਲੇ ਪਸ਼ੂ ਨਹੀਂ ਬੋਲਦਾ ਬੰਦਾ, ਚੈੱਕ ਕਰਾ ਲੈਂਦਾ ਜਿਹੜਾ ਵੀ ਖੜਦਾ।
ਹਾਂ ਆ ਚਲੋ ਬਣਿਆ ਹੋਊਗਾ ਤਾਂ ਨਿਕਲੂਗਾ ਹਨਾ।
ਹਾਂਜੀ ਹਾਂਜੀ
ਲਓ ਵੀ ਪੰਦਰਾਂ ਵੀਹ ਦਿਨਾਂ ਦਾ ਵੇਰਵਾ ਜਿਵੇਂ ਪਿੱਛੋਂ ਪਾਇਆ ਆਇਆ, ਠੀਕ ਆ ਜੀ, ਉਵੇਂ ਤੁਹਾਨੂੰ ਦੱਸ ਦਿੱਤਾ।
ਹਾਂਜੀ ਹਾਂਜੀ
ਪੰਦਰਾਂ ਵੀਹ ਦਿਨਾਂ ਦੀ ਬੇਸ਼ੱਕ ਬਣੀ ਆ, ਨਿਕਲ ਆਉਂਦੀ ਕਿਸੇ ਵੀਰ ਦੀ ਕਿਸਮਤ ਆ।
ਹਾਂਜੀ
ਤੇ ਦੁੱਧ ਸੱਤ ਕਿਲੋ ਆ, ਬਟ ਬੱਚਾ ਨਹੀਂ ਛੱਡਿਆ, ਮਿਲਦੀ ਪਹਾੜੇ ਤੇ ਗਰਮ ਵਾਲੀ, ਠੀਕ ਹੈ ਜੀ।
ਹਾਂ,
ਕੱਟੀ ਤੁਹਾਨੂੰ ਦਿਖਾਤੀ ਹੈ, ਕੱਟੀ ਨਾਲ ਹੀ ਮਿਲ ਜੂਗੀ।
ਕੱਟੀ ਨਾਲ ਹੀ ਨਾਲ ਹੀ।
ਹਾਂ
ਲੱਤ ਵਾਲੀ ਗੱਲ।
ਹੂੰ
ਲਓ ਜੀ ਇੱਕ ਸਾਰ। ਬਾਕੀ ਪਧਰਾਈ ਪੁਧਰੀ ਬਹੁਤ ਜ਼ਿਆਦੀ ਹੈ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਪਰ ਚੱਡੇ ਦੀ ਬਹੁਤ ਜ਼ਿਆਦੀ ਪੱਧਰ ਬੈਕ ਸਾਈਡ ਤੋਂ।
ਚੋਣ ਬੜੀ ਵਧੀਆ, ਚੋਣ ਵੀ ਨਹੀਂ ਮਾੜੀ,
ਹਾਂ ਬਾਕੀ ਜੱਸ ਚਲੋ ਚਵਾਈਆਂ ਦਾ ਪਹਿਲਾਂ ਹੀ ਆਪਾਂ ਕਰ ਕਰਕੇ ਵੇਖ ਕੇ ਤਸੱਲੀਆਂ ਕਰਕੇ ਮਾਲ ਖਰੀਦਿਆ, ਤਾਂ ਭੂਰ ਛੱਟਿਆ ਤਾਂ ਹੋਵੇ ਤੇ ਚਲੋ ਦੱਸਣ ਯੋਗ ਆ।
ਤਸੱਲੀ ਕਰਕੇ। ਹਾਂਜੀ ਸੰਧੂ ਸਾਹਿਬ, ਇਹ ਜੇ ਚ ਜੇ ਚ ਪੂਰ ਛੱਟਾ ਉਹ ਆਪਾਂ ਦੱਸ ਦਈਦਾ ਪਹਿਲਾਂ ਸੰਧੂ ਸਾਹਿਬ।
ਠੀਕ ਹੈ ਜੱਸ ਬਾਈ, ਇਹਦਾ ਕੀ ਮੁੱਲ ਕਰਦੇ ਆ, ਦੇ ਦਾਂਗੇ ਕਿੰਨੇ ਦੀ?
ਹਾਂਜੀ ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਪਚਾਸੀ ਕਰ ਲਗੇ, ਇਹ ਵੀ ਦੇ ਦਾਂਗੇ ਦੋ ਘੱਟ ਅੱਸੀ ਦੀ ਦੇ ਦਈਏ।
ਹਾਂ, ਇਹ ਦੇਣ ਦਊਗਾ।
ਇਹ ਇਹ ਤੇ ਅਸੀਂ ਘੱਟ ਨਹੀਂ ਕਿਸੇ ਨਾਲੋਂ ਵੀ, ਚੱਲ ਕੋਈ ਗੱਲ ਨਹੀਂ ਸੰਧੂ ਸਾਹਿਬ, ਪਰ ਆਪਾਂ ਇੱਕ ਗੱਲ ਹੋਰ ਕਰਾਂਗੇ।
ਹਾਂ
ਇਹਨੂੰ ਨਾ ਇਹ ਇਹਦਾ ਮੁੱਲ ਨਹੀਂ ਇੰਨਾ ਕਰਨਾ।
ਹਾਂ
ਇਹ ਗਿੱਲ ਸਾਹਿਬ ਆਪਾਂ ਭਰਾਵਾਂ ਨੂੰ ਮੈਂ ਦੇ ਦਿੱਤੀ ਆ ਇੱਕ ਉੱਤੇ ਸੱਤਰ ਹਜ਼ਾਰ ਦੀ
ਇੱਕ
ਇਕਹੱਤਰ ਦੀ।
ਪਹੁੰਚ ਵਿੱਚੇ ਹੀ।
ਲੈ।
ਹਾਂ ਠੀਕ ਆ,
ਵੇਖੋ ਭਰਾ ਮਿੱਠਾ।
ਹਾਂ
ਕਰਮਾਂ ਵਾਲੀ ਇਕਹੱਤਰ ਬਹੱਤਰ ਇਕਹੱਤਰ ਬਹੱਤਰ ਹੀ ਕਰਦੀ ਫਿਰਦੀ ਆ, ਇਕਹੱਤਰ ਹਜ਼ਾਰ ਦੀ ਮਿਲ ਜੂਗੀ, ਘਰ ਤੱਕ ਪਹੁੰਚ ਆ ਸੌ ਕਿਲੋਮੀਟਰ ਦੇ ਵਿੱਚ।
ਹਾਂਜੀ,
ਬਾਕੀ ਬਹੁਤ ਸੋਹਣਾ ਲੇਵਾ, ਚੱਡਾ ਲੇਵਾ ਕਰਮਾਂ ਵਾਲੀ ਦਾ ਅੱਜ ਵੀ ਉਹੋ ਜਿਹਾ ਵੀ ਜਿਵੇਂ ਜੱਸ ਕਰਦੇ ਆ ਵੀ ਬਿਲਕੁਲ ਸੱਜਰਾ ਮਈਆਂ ਨੂੰ ਹੁੰਦਾ, ਠੀਕ ਆ।
ਬਹੁਤ। ਹਾਂਜੀ ਹਾਂਜੀ, ਪੂਰੇ ਪੂਰੇ।
ਐ ਬਣੀ ਬੁਣੀ ਬੜੀ ਆ ਥੱਲੇ, ਚੰਗੀ ਆ ਮੱਝ ਦੋ ਸੌ ਸੱਤ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ।
ਤਾਂ ਨਾਲੇ ਸੰਧੂ ਸਾਹਿਬ ਦਸ ਹਜ਼ਾਰ ਦੀ ਕੱਟੀ ਵੀ ਆ ਮਗਰ।
ਤੇ ਆ ਨਹੀਂ ਕੱਟੀ ਹੈਗੀ ਵੀਰੇ, ਕੱਟੀ ਦਾ ਛੱਡ ਵੀਰ ਜੱਸ, ਅੱਜ ਕੱਲ੍ਹ ਵੱਛੀਆਂ ਏਡੀਆਂ ਤੇ ਉਹ ਅੱਠ ਦਸ ਦਸ ਹਜ਼ਾਰ ਦੀਆਂ ਵਿਕੀ ਜਾਂਦੀਆਂ, ਨੌ ਨੌ
ਹਾਂਜੀ ਵੇਖ। ਹਾਂਜੀ
ਹਾਂਜੀ ਹਾਂਜੀ ਹਾਂਜੀ,
ਦੀਆਂ ਵੀ।
ਹਾਂਜੀ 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 ਹਾਂਜੀ, ਨਾਲੇ ਵੇਖੋ ਕੱਟੀ।
ਉਹ ਨਸਲ ਬਰੀਡ ਨੂੰ ਸਲਾਮਾਂ ਨੇ, ਜੇ ਜਿਹੋ ਜਿਹੀ ਨਸਲ ਯਾਦ ਮਿਲੀ ਜਾਂਦੀ, ਲੋਹੀ ਦੇ ਵਿੱਚ ਕੱਟੀ ਕਿਹੜਾ ਘੱਟ ਮਿਲਦੀ ਆ।
ਹਾਂ ਵੇਖ ਕੱਟੀ ਉਸੇ ਪੁੱਛੋ ਕੱਟੀ ਦੀ।
ਸ਼ਾਹੀ ਸ਼ੂਈ ਬੜੀ ਆ, ਇੱਕ ਰੰਗ ਕਾਲੀ ਕੱਟੀ ਆ ਤੇ ਲੋਹੀ ਦੇ ਵਿੱਚ ਆਉਂਦੀ ਦੋਸਤੋ, ਜਿਵੇਂ ਲੱਤਾਂ ਤੱਕ ਪਸ਼ੂ ਲੋਹਾ ਹੁੰਦਾ, ਠੀਕ ਆ।
ਹਾਂ ਹਾਂਜੀ
ਤੇ ਪਿੰਡੇ ਪੁੰਡੇ ਦੇ ਵੀ ਵਾਲ ਤੁਸੀਂ ਵੇਖੋਗੇ, ਹੇਅਰ ਗਰੋਥ, ਲੋਹੇ ਲੋਹੀ ਕੱਟੀ, ਬਹੁਤ ਪਿਆਰੀ ਕੱਟੀ ਮਗਰ।
ਹਾਂਜੀ, ਜੱਤ ਵਾਲੀ ਆ ਤੇ।
ਇਹ ਕੱਟੀ ਦਾ ਵੈਸੇ ਅੱਠ ਦਸ ਹਜ਼ਾਰ ਦਾ ਗਿਫਟ ਨਾਲ ਹੀ ਮਿਲ ਗਿਆ ਕਿ ਬਹੁਤ ਪਿਆਰੀ ਇੱਥੇ, ਠੀਕ ਆ ਜੀ।
ਹਾਂਜੀ ਹਾਂਜੀ। ਹੂੰ
ਸੋ ਪਸੰਦ ਆਊਗੀ ਭਰਾਵਾਂ ਨੂੰ। ਇਧਰਲੇ ਪਾਸੇ ਦੋਸਤੋ ਇੱਧਰ ਕੈਟਾਗਰੀ ਆ ਗਈ ਹੈ ਵਹਿੜਾਂ ਦੀ, ਤੇ ਵਹਿੜਾਂ ਵੀ ਸਾਰੀਆਂ ਗੱਭਣਾਂ ਕਰਮਾਂ ਵਾਲੀਆਂ, ਤੋਕੜ ਗੱਭਣ ਦੋ ਦਿਖਾਵਾਂਗੇ, ਇੱਕ ਜਿਹੜੀ ਦੁੱਧੋਂ ਡਰਾਈ ਤੁਹਾਨੂੰ ਦਿਖਾ ਦਾਂਗੇ।
ਤੀਜਾ ਸੂਏ ਹੱਥ ਗੱਭਣ। ਵੇਖ ਇਧਰ ਦੇਖੋ ਸੰਧੂ ਸਾਹਿਬ, ਵੇਖੋ ਇਹ ਤਾਂ ਕਰਮਾਂ ਵਾਲੀ ਪੂਰੇ ਪੂਰੇ ਵੱਡੀ ਵੈੜ ਆ ਤੇ।
ਬਹੁਤ ਵਧੀਆ ਤੇ ਬੜੇ ਵਜਨ ਲੋਡ ਦੇ ਵਿੱਚ ਆ ਜੱਸ। ਕੀ ਇਹਦੀ ਡਿਟੇਲ ਆ, ਕੀ ਕੁੰਡਲੀ ਇਹਦੀ ਖੋਲੀਏ ਮਾੜੀ ਜੀ?
ਕੁੰਡਲੀ ਖੋਲ ਦਿੰਦੇ ਸੰਧੂ ਸਾਹਿਬ।
ਹੈ
ਇਹ ਚੌਵਾਂ ਮਹੀਨਿਆਂ ਦੀ ਗੱਭਣ ਜੋ, ਅੱਠ ਕਿਲੋ ਦੁੱਧ ਜੋ, ਆਪਣੇ ਕੋਲ ਅੱਜ ਹੀ ਆਈ ਆ, ਦੁੱਧ ਦਸ ਕਿਲੋ ਹੀ ਕਰ ਦੂ।
ਚੌਵਾਂ ਮਹੀਨਿਆਂ ਦੀ। ਲਓ ਵੀ ਅੱਠ ਕਿਲੋ ਦੁੱਧ, ਅੱਠ ਕਿਲੋ ਦੁੱਧ ਤੇ ਚੌਵਾਂ ਮਹੀਨਿਆਂ ਦੀ ਗੱਭਣ।
ਆ ਵੇਖੋ ਸ਼ਾਹੀ ਵੇਖੋ ਇਹਦੀ, ਮੈਂ ਨਾ
ਵੇਖੋ ਤੁਸੀਂ ਵਜਨ ਲੋਡ ਕਰੋ ਚੈੱਕ, ਐਡੀ ਕਰਮਾਂ ਵਾਲੀ ਕੋਈ ਮੱਝ ਨਹੀਂ ਰਾਜੀ ਹੁੰਦੀ ਕਦੀ ਜਿੱਡੀ ਵਹਿੜ ਰਾਜੀ ਹੋਈ ਪਈ ਹੈ। ਦੇਖੋ ਆ ਫੁੱਲ ਵਜਨ ਲੋਡ ਦੇ ਵਿੱਚ, ਸੋ ਚੌਂ ਮਹੀਨਿਆਂ ਦੀ ਗੱਭਣ ਤੇ ਅੱਠ ਕਿਲੋ ਧਾਰਾਂ ਹਨਾ।
ਹੈ ਤੇ ਨਹੀਂ ਕਮਾਲਾਂ ਵਾਲੇ ਥਾਣਾ ਵੀ ਫੇਰ ਵੇਖੋ ਮੱਝਾਂ ਵਾਲੀ ਚਵਾਈ ਪੂਰ ਛਟਾ ਨਹੀਂ ਹੈ। ਹਾਂਜੀ, ਚੱਕ ਪਾਸ।
ਬਾਕੀ ਸ਼ਾਹੀ ਸ਼ੂਈ ਕਰੋ ਚੈੱਕ, ਇੱਕ ਰੰਗ ਆ ਬਿਲਕੁਲ ਬਲੈਕ ਕਰਮ ਵਾਲੀ। ਆਹ ਵੇਖੋ ਖਲੋਣੀ ਖਲਾਣੀ ਕਰੋ ਚੈੱਕ, ਜਿੱਡਾ ਪ੍ਰਤਾਪ ਓਡੀ ਵਹਿੜ ਲੈ ਆਇਆ
ਵੱਡੀ ਜੀ ਵੱਡੀ,
ਹਾਂ ਹਾਂ
ਪ੍ਰਤਾਪ,
ਬਿਲਕੁਲ ਜੀ ਵੱਡੀ ਬੈਠ ਆ,
ਵੇਖੋ।
ਬਹੁਤ ਵਧੀਆ।
ਕੋਈ ਗੱਲ ਕਹਿਣ ਵਾਲੀ ਨਹੀਂ।
ਉੱਪਰੋਂ ਬਿਲਕੁਲ ਫਲੈਟ ਆ, ਸਟੇਟ ਆ, ਵੀ ਇਹ ਨਹੀਂ ਹੈਗਾ ਵੀ ਕੋਬਾ ਜਾਂ ਕੋਈ ਡੁੰਗ ਪੈਂਦਾ ਢੂਈ ਦੇ ਵਿੱਚ, ਐ ਬਿਲਕੁਲ ਪੱਧਰ ਕਰਮ ਵਾਲੀ
ਹਾਂ ਮੈਂ ਨਾ ਪੱਧਰ ਸੰਧੂ ਸਾਹਿਬ ਥਾਂ ਥੂਣ ਵਿਖਾਓ ਕਿਵੇਂ ਕਿੱਦਾਂ ਕਿੱਦਾਂ।
ਆ। ਲਓ ਵੀ ਅੱਠ ਕਿਲੋ ਧਾਰਾਂ, ਇਧਰ ਵੇਖੋ, ਠੀਕ ਹੈ। ਮਾੜਾ ਮੋਟਾ ਜਸ ਪੁਰਾਣੇ ਮੌਕੇ ਮੁੱਕੇ ਜੇ ਲੱਗਦੇ ਹਨਾ।
ਉਹ ਪਹਿਲਾਂ ਹੀ ਆ ਸੰਧੂ ਸਾਹਿਬ।
ਹਾਂ ਬੱਚੀ ਕਰੋ ਚੈੱਕ, ਠੀਕ ਹੈ ਜੀ।
ਹੂੰ
ਤੇ ਅੱਠ ਕਿਲੋ ਦੁੱਧ ਦੇ ਥੱਲੇ ਕਰਮਾਂ ਵਾਲੀ ਦੇ, ਮੈਨੂੰ ਲੱਗਦਾ ਵੀ ਚਲੋ ਵੰਗਾ ਜੂਟ ਚਲੋ ਆਪਦੀ ਖੁਸ਼ੀ ਨਾਲ ਪਾਉਣਾ ਪਾ ਲਈ ਕੋਈ ਹਨਾ।
ਉਦਾਂ ਕੋਈ ਪਰਵਾਹ ਨਹੀਂ ਕਰਮਾਂ ਵਾਲੀ। ਹਾਂ ਪਾ ਲਈਦਾ ਓਦਾਂ ਸੰਧੂ ਸਾਹਿਬ, ਉਦਾਂ ਲੋੜ ਵੀ ਨਹੀਂ ਕੋਈ, ਪਰ ਪਾ ਕੇ ਚੋ ਲਈ।
ਹਾਂ ਚਵਾਈ ਦੀ ਸਾਫ ਆ ਜੱਸ।
ਮੈਂ ਨਾ ਪੂਰ ਛਟਾ ਨਹੀਂ ਹੈਗਾ।
ਲੈ ਪ੍ਰਤਾਪ ਮੋੜ ਲਾ ਵੀਰ।
ਹਾਂਜੀ ਦੇਖੋ ਸੰਧੂ ਸਾਹਿਬ ਪਲੀ ਪਲੋਸੀ ਪੂਰੀ।
ਲਓ ਜੀ ਢਾਂਚਾ ਕਰੋ ਚੈੱਕ ਤੁਸੀਂ, ਠੀਕ ਆ ਜੀ।
ਹਾਂ ਇਹ ਨਹੀਂ ਕੋਈ ਮਾੜਾ।
ਸੋ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਪਲੀ ਪਲੀਤੀ ਸੰਭੀ ਸੰਭਾਲੀ ਕਰਮ ਵਾਲੀ ਚੰਗੀ ਆ, ਉਹਦੇ 'ਚ ਕੋਈ ਸ਼ੱਕ ਨਹੀਂਗਾ, ਠੀਕ ਆ।
ਹੂੰ
ਬਹੁਤ ਵਧੀਆ ਚੰਗੀ ਕਰਮ ਵਾਲੀ ਘੋੜਿਆਂ ਵਰਗੀ ਆ, ਫੁੱਲ ਵਧੀਆ ਚੰਗੇ ਵੱਡੇ ਕੱਦ ਕਾਠ ਦੇ ਵਿੱਚ।
ਹਾਂ
ਬਹੁਤ ਵਧੀਆ, ਠੀਕ ਆ ਜੀ। ਸੋ ਬਾਕੀ ਇਸ ਸਟੇਜ ਦੇ ਉੱਪਰ ਕਾਫੀ ਭੈਣ ਭਰਾ ਸੱਜਣ ਆਪਣੇ ਸੌਦਾ ਕਰਦੇ ਆ ਤੇ ਗਾਂ ਕਰਮ ਵਾਲੀ ਨੇ ਬਿਲਕੁਲ ਗਰਮੀ 'ਚ ਵੀ ਮੌਜ ਬਣਾਈ ਰੱਖਣੀ ਆ।
ਸੀਲ ਸਲਾਗਾ ਪੂਰਾ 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 ਸੰਧੂ ਸਾਹਿਬ।
ਅੱਠ ਨੌ ਅੱਠ ਲੀਟਰ ਦੁੱਧ ਤੁਸੀਂ ਬਿਲਕੁਲ ਚਵਾਈ ਕਰੀ ਚੱਲੋਗੇ, ਚੰਗੀ ਸੇਵਾ ਦੇ ਵਿੱਚ ਵੀ ਕਰਮ ਵਾਲੀ ਰਹੂਗੀ, ਠੀਕ ਹੈ ਜੀ।
ਹਾਂਜੀ
ਅੱਗੇ ਗੱਭਣ ਆਸ ਆ ਵੀ ਪਸ਼ੂ ਗਾਂ ਚੌਂ ਮਹੀਨੇ ਦਾ ਗੱਭਣ।
ਹਾਂਜੀ, ਇਹ ਚੱਕ ਪਾਸ ਹੈ ਸੰਧੂ ਸਾਹਿਬ।
ਤੇ ਇਹ ਜੱਸ ਵੀਰੇ ਮੁੱਲ ਦੱਸ ਇਹਦਾ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ ਅੱਜ?
ਮੁੱਲ ਤੇ ਸੰਧੂ ਸਾਹਿਬ ਜਿੱਡੀ ਵੈੜ ਹੈ ਨਾ, ਮੁੱਲ ਤੇ ਭਾਵੇਂ ਪੰਜਾਹ ਹੀ ਕਰ ਲਈਏ, ਪੰਤਾਲੀ ਚ ਮਾਨਤਾਨ ਕਰਦੀ।
ਆ ਆ ਕਰੋ ਜੀ ਪੰਤਾਲੀ ਚੋਂ।
ਆਹ ਹਿਸਾਬ ਦਾ
ਹਾਂਜੀ ਭਾਜੀ,
ਇਹ ਕੁੱਤੇ ਇਹ ਕੁੱਤੇ ਚਾਲੀ ਚ ਪਹੁੰਚ ਇਹਦੀ ਵੀ।
ਜ਼ਿਆਦਾ ਕਰਦਾ
ਕਿਆਲੀ ਦੀ ਦੀ ਇਹ ਜਿਹੜੀ ਪਹੁੰਚ ਹੋ ਜੂ ਕਰਮ ਵਾਲੀ,
ਹਾਂਜੀ, ਇਕਤਾਲੀ ਦੀ।
ਵੱਡੀ ਵੈੜ ਹੈ ਸੰਧੂ ਸਾਹਿਬ, ਕੋਈ ਛੋਟੀ ਨਹੀਂ।
ਬੜੀ ਪਲੀ ਪਲੀਤੀ ਆ, ਫੁੱਲ ਵਜਨ ਲੋਡ ਦੇ ਵਿੱਚ ਇੱਥੇ ਆਣ ਕੇ ਵੀ ਕਿਸੇ ਭਰਾ ਨੇ ਵੇਖਣੀ ਆ ਤੇ ਕੋਈ ਤੁਹਾਨੂੰ ਵਧਾ ਚੜਾ ਕੇ ਗੱਲ ਨਹੀਂ ਕਹੀ ਜਾਊਗੀ, ਠੀਕ ਆ ਜੀ।
ਹਾਂ ਹੂੰ
ਜੋ ਗੱਲ ਹੋਈ ਜਾਇਜ਼ ਉਹੀ ਗੱਲ ਹੋਊਗੀ।
ਜਿੱਡੀ
ਇੱਧਰ ਠੀਕ ਆ ਵੀਰੇ, ਇੱਧਰ ਜੱਸ ਆਹ ਬੈਠ ਵੀ ਆਪਣੇ ਕੋਲ ਬਿਲਕੁਲ ਸੇਮ ਉਹਨੇ ਮਹੀਨੇ ਦੀ ਗੱਭਣ ਚੈੱਕ ਪਾਸ, ਚੌਵਾਂ ਮਹੀਨਿਆਂ ਦੀ।
ਇਹ ਵੀ ਚੌਵਾਂ ਦੀ ਆ ਤੇ ਅੱਠ ਕਿਲੋ ਹੀ ਇਹਦੇ ਥੱਲੇ।
ਲਓ ਵੀ ਅੱਠ ਕਿਲੋ ਇਹਦੇ ਥੱਲੇ ਵੀ ਧਾਰਾਂ ਬਿਲਕੁਲ ਉਸੇ ਜਿੰਨੀਆਂ ਨੇ ਤੇ ਚੌਂ ਮਹੀਨੇ ਦੀ ਇਹ ਵੀ ਗੱਭਣ ਚੈੱਕ ਪਾਸ, ਠੀਕ ਆ।
ਹਾਂ, ਇਹਨੂੰ ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ
ਡੱਬੀ ਆ, ਬਾਕੀ ਰੰਗ ਪ੍ਰਿੰਟ ਤੁਸੀਂ ਚੈੱਕ ਕਰ ਲਓ, ਹੈ ਕ੍ਰੋਸ ਅੰਗ ਦੇ ਵਿੱਚ। ਸੋ ਪਲੀ ਸਾਬੀ ਇਹ ਵੀ ਕਰਮ ਵਾਲੀ ਫੁੱਲ ਰਾਜੀ ਆ, ਵਜਨ ਲੋਡ ਪੂਰਾ ਇਹਦਾ ਵੀ।
ਸੰਧੂ ਸਾਹਿਬ, ਪੂਰਾ ਸੰਧੂ ਸਾਹਿਬ ਜਿੱਦਾਂ ਮਰਜੀ।
ਹਾਂ, ਤੇ ਬਾਕੀ ਅੱਠ ਕਿਲੋ ਨੈਟ ਇਹਦੇ ਥੱਲੇ ਵੀ,
ਪਰ ਮੈਂ ਨਾ ਅੱਠ ਕਿਲੋ ਨੈਟ।
ਠੀਕ ਹੈ ਜੀ। ਲਓ ਵੀ ਅੱਠ ਕਿਲੋ।
ਹੂੰ ਇਹਨੂੰ ਪੱਕੇ ਥਾਂ ਤੋਂ ਥੋੜਾ ਜਿਹਾ ਸੰਧੂ ਸਾਹਿਬ ਕਰਦੀ ਕਿ ਵੱਜੀ ਰਹੀ ਨਾ ਉੱਥੇ, ਪੈਰ ਪੂਰ ਘਸੇ ਆ ਤਾਂ ਕਰਕੇ।
ਹਾਂ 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 ਹਾਂ,
ਉਹਦਾ ਕੋਈ ਪਰ ਨਵੀਂ ਵੈੜ ਆ ਜੇ ਇਹ ਵੀ ਪੂਰਾ ਵੇਖੋ ਰੰਗ ਬਰਾ ਵੇਖੋ ਬਹੁਤ।
ਲਓ ਜੀ, ਠੀਕ ਹੈ ਜੀ। ਸੋ ਢਾਂਚੇ ਢੂੰਚੇ ਦੀ ਬਹੁਤ ਸੋਹਣੀ ਆ, ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਬਹੁਤ ਪਿਆਰੀ ਬੈੜ ਆ, ਰੰਗ ਰੁੰਗ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ
ਤੇ ਨਕਸ਼ਾ ਛਪਿਆ ਚੀਨ ਦਾ ਅੱਗੇ ਹੈ ਮੱਥੇ ਤੇ।
ਪੂਰਾ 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 ਸੰਧੂ ਸਾਹਿਬ ਜੀ ਪੂਰਾ ਵੇਖੋ।
ਹਾਂ,
ਇਹ ਵੀ ਫਿਰ ਪਲੀ ਪਲੂਸੀ ਪੂਰੀ, ਵੇਲ ਦੀ ਬੜੀ ਲੰਮੀ ਸੰਧੂ ਸਾਹਿਬ।
ਬੜੀ ਬੜੀ ਲੰਬਾਈ ਬਹੁਤ ਜ਼ਿਆਦੀ ਆ।
ਹਾਂਜੀ,
ਲਓ ਵੀ ਬੇਲ ਵੀ ਸਪੈਸ਼ਲ ਆ, ਕੱਦ ਵੀ ਕਰਮ ਵਾਲੀ ਵੱਡੀਆਂ ਦੇ ਵਿੱਚ ਹੀ ਆ ਜਾਂਦੀ ਆ।
ਚੋਣ ਵੀ ਫਿਰ ਬੜੀ ਵਧੀਆ, ਭੂਰ ਛੱਟਾ ਨਹੀਂ ਆ, ਪੋਲੀ ਧਾਰ।
ਹਾਂ ਠੀਕ ਆ ਜੀ, ਬਹੁਤ ਵਧੀਆ, ਠੀਕ ਆ ਜੀ। ਅੱਠ ਕਿਲੋ ਸੇਮ ਹੀ ਇਹਨਾਂ ਦੇ ਦੁੱਧ ਆ ਤੇ ਸੇਮ ਇੱਕੋ ਜਿਹੇ ਸਮੇਂ ਦੀਆਂ ਗੱਭਣ ਚੈੱਕ ਪਾਸ ਆ।
ਹਾਂਜੀ ਹਾਂਜੀ
ਸੋ ਚੌਂ ਚੌਂ ਦੀਆਂ ਗੱਭਣ ਤੇ ਅੱਠ ਅੱਠ ਕਿਲੋ ਦੁੱਧ।
ਹਾਂਜੀ
ਸੋ ਜੋੜੀ ਦਾ ਕਿਸੇ ਭਰਾ ਵੀਰ ਨੇ ਸੌਦਾ ਮਾਰਨਾ ਤੇ ਆਪਦਾ ਦੂਰੀ ਨੇੜੇ ਦਾ ਸਫ਼ਰ ਵੇਖ ਲਿਆ ਜੀ, ਪਰ ਚਲੋ ਪਹੁੰਚ ਹੀ ਹੈਗੀ ਹੈ ਸੌ ਕਿਲੋਮੀਟਰ ਦੇ ਵਿੱਚ, ਉਹਦਾ ਕੋਈ ਬਾਹਲੀ ਵੱਡੀ ਗੱਲ ਨਹੀਂ ਜੀ।
ਹਾਂਜੀ।
ਲੈ ਵੀ ਜੱਸ ਕਿੰਨੇ ਦੀ ਪਹੁੰਚ ਕਰਦੇ ਪਏ ਆ?
ਇਹ ਵੀ ਸੰਧੂ ਸਾਹਿਬ ਇਹ ਕਿਹੜੀ ਘੱਟ ਉਹਦੇ ਨਾਲੋਂ, ਇਹਦਾ ਵੀ ਪੰਤਾਲੀ ਚੋਂ ਮਾਨਤਾਨ ਕਰਾਂਗੇ।
ਆ
ਮੁੱਲ ਭਾਵੇਂ
ਪੰਤਾਲੀ ਚੋਂ
ਪੰਤਾਲੀ ਪੰਤੂਲੀ ਕੋਈ ਨਹੀਂ, ਇਹਦਾ ਔਰਤੀਆਂ ਵਾਲਾ ਕੰਮ ਹੋਣਾ।
ਅਲੇ
ਹੁਣ ਮੇਰੀ ਸੁਣ ਲੈ ਗੱਲ, ਡਾਤੀ ਜੇ ਔਰਤੀਆਂ ਵਾਲਾ ਕੀ ਡਾਤੀ।
ਅਲੇ ਅਲੇ
ਇਹ ਸੰਧੂ ਸਾਹਿਬ ਪੈਂਤੀ ਹਜ਼ਾਰ ਦੇ ਵਿੱਚ ਕਰਕੇ ਤੀਨ
ਜਾ
ਪੈਂਤੀ ਚੋਂ ਲੈ
ਪੂਰੇ ਪੈਂਤੀ ਚ ਪਹੁੰਚ ਸੌ ਕਿਲੋਮੀਟਰ ਤਾਈਂ।
ਨਹੀਂ ਨਹੀਂ ਗੁਰੂਆ,
ਖਲੋ ਜਾ, ਲੈ ਵੀ
ਹਾਂ
ਜ਼ਿਆਦਾ ਜ਼ਿਆਦਾ
ਪੈਂਤੀ ਹੈ ਨਹੀਂ ਜ਼ਿਆਦਾ ਹੁਣ ਕਾਹਦਾ ਰਹਿ ਗਿਆ
ਚੱਲ ਤੂੰ ਜਾਣਾ ਵੇ, ਉਹ ਇੱਕ ਗਾੜੀ ਹੋਰ ਗਿਫਟ ਦੇਣਾ ਆਪਾਂ ਸੰਧੂ ਸਾਹਿਬ।
ਲੈ
ਦਾ। ਸਾਹੀਵਾਲ ਦੇ ਵਿੱਚ ਆ ਗੱਭਣ ਚੈੱਕ ਪਾਸ ਕਿੰਨੇ ਮਹੀਨਿਆਂ ਦੀ ਜੱਸ?
ਪੰਜਾਂ ਦੀ ਕੱਢ ਇਹਨੂੰ ਬਾਹਰ,
ਪੰਜਾਂ ਮਹੀਨਿਆਂ ਦੀ ਆ। ਆ ਜਾ ਕੋਈ ਯਾਰ, ਕੋਈ ਨੀ, ਕੋਈ ਸੰਭਲ ਕੇ ਸੰਭਲ ਕੇ।
ਕੋਈ ਨਹੀਂ ਆ।
ਲਓ ਵੀ ਠੀਕ ਆ ਜੀ।
ਐ ਗੋੜਾ ਵਰਗਾ ਧੋਨਾ ਧੁੰਨ ਵੇਖ, ਖਾਣਾ ਵੀ ਬੜਾ ਵਧੀਆ।
ਆ
ਇਹ ਨਗੀਨਾ ਹੀ ਅੱਜ ਤੇ
ਲਓ ਵੀ। ਅੱਛਾ ਜੱਸ, ਚਲੋ ਦੁੱਧੋਂ ਡਰਾਈ ਆ, ਉਹ ਤਾਂ ਦੱਸਣ ਡਿਆ ਪਤਾ ਵੀ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਵੀ ਚਾਹੀਦਾ।
ਡਰਾਈ। ਹਾਂਜੀ,
ਤੇ ਪੰਜਾਂ ਮਹੀਨੇ ਦੀ ਇੱਕ ਚੌਂ ਦੀ ਗੱਭਣ।
ਨਹੀਂ ਪੰਜਾਂ ਦੀ ਲਾਓ ਤੁਸੀਂ ਸੰਧੂ ਸਾਹਿਬ, ਪੰਜਾਂ ਤੋਂ ਬਾਹਰ ਹੋਊਗੀ ਤੇ ਪੰਜਾਂ ਦੀ ਆ।
ਲਓ ਜੀ, ਹਾਂ ਲਓ ਵੀ ਪੰਜਾਂ ਮਹੀਨਿਆਂ ਦੀ ਇਹ ਗੱਭਣ ਜਿਹੜੀ ਚੈੱਕ ਪਾ ਹੋਵੇ, ਠੀਕ ਆ।
ਉਹਦਾ ਉਦਾਂ ਗੜੀ ਹੋਣੀ ਨੂੰ ਕੁਛ ਨੀ, ਉਹ ਡਰਦੀ ਸੰਧੂ ਸਾਹਿਬ ਏਦਾਂ
ਅੱਛਾ ਜੱਸ, ਇਹ ਸੂਏਗਾ ਦੂਜੇ ਲਈ ਗੱਭਣ।
ਦੂਜੇ ਲਈ।
ਲਓ ਵੀ ਦੂਜੇ ਲਈ ਗੱਭਣ ਆ, ਠੀਕ ਆ ਜੀ। ਪੰਜਾਂ ਮਹੀਨੇ ਦੀ ਚੈੱਕ ਪਾਸ ਹੋਈ ਆ।
ਅੱਗੇ ਮੇਰਾ ਭਰਾ ਕੋਈ ਵੀ ਆਉਂਦਾ, ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਆਪਦੀ ਚੈੱਕ ਪਾਸ ਕਰਾ ਲਓ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜੋ ਆਪਦੀ ਨਾ ਜੀ ਨਾ ਨਾ,
ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਗੀ। ਤੇ ਦੁੱਧੋਂ ਡਰਾਈ ਹੈ ਕਰਮਾਂ ਵਾਲੀ, ਬਾਕੀ ਥਣ ਥੁਣ ਮੇਰਾ ਭਰਾ ਕੋਈ ਆਪਣਾ ਟਿੱਪ ਕੇ ਮਾੜਾ ਮੋੜ ਤਸੱਲੀ ਕਰ ਸਕਦੇ ਜੀ, ਠੀਕ ਹੈ ਜੀ।
ਉਹ ਆਪਦੇ ਆਪਦੀ ਤਸੱਲੀ ਕਰ ਲੈਣ ਸੰਧੂ ਸਾਹਿਬ। ਤੁਹਾਨੂੰ ਤੁਹਾਨੂੰ ਵੇਖੋ ਕਿੱਡਾ।
ਧੁੰਨ ਧੰਨ ਪ੍ਰੋਪਰ ਆ, ਕੋਈ ਦੋ ਤਿੰਨ ਤਿੰਨ ਚਾਰ ਚਾਰ ਇੰਚ ਲੰਬਾ ਧੁੰਨ ਆ, ਝਾਲਰ ਬੰਨ ਉੱਤੇ ਬਣਿਆ ਥੋੜਾ, ਬਿਲਕੁਲ ਵੇਖੋਗੇ ਤੁਸੀਂ ਦੋ ਮੁੱਠੀਆਂ ਦਾ ਬੰਨ ਉੱਤੇ ਬਣਿਆ।
ਪੂਰੀ ਹਾਂਜੀ,
ਆਹ ਦੇਖੋ ਜੀ,
ਬੈਕੇ ਵੀ ਖਾਈ ਜੱਸ, ਬੈਕੇ ਵੀ ਖਾ ਉਹ ਨਹੀਂ ਜੱਸ, ਆ ਡੰਡਾ ਸੁੱਟ ਨਾ, ਡੰਡਾ ਸੁੱਟ ਯਾਰ।
ਠੀਕ ਹੈ ਜੀ। ਵੈਸੇ ਮਾੜੀ ਕਾਲ ਛਾਲ ਜੀ ਪੈਂਦੀ ਕਰਮਾਂ ਵਾਲੀ, ਠੀਕ ਆ।
ਮੈਂ ਨਾ ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ।
ਹਾਂ
ਹਾਂ, ਉਹਦਾ ਸੰਧੂ ਸਾਹਿਬ
ਲੈ ਵੀ ਠੀਕ ਹੈ ਜੀ।
ਹੂੰ
ਸੋ ਗਿਫਟ ਨੇ ਵੈਸੇ ਪ੍ਰਤਾਪ ਸਿੰਘ ਵੈਸੇ ਕਰਾਤਾ, ਤਸੱਲੀ ਦਿੱਤੀ ਆ।
ਨਹੀਂ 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 ਸੰਧੂ
ਗਬਰ ਗਿਫਟ ਗਿਫਟ ਗਿਫਟ
ਹਾਂ ਲਓ ਵੀ ਇਹ ਦੋਸਤੋ ਬੱਚੀ ਚੰਗੀ ਆ, ਠੀਕ ਆ।
ਪੂਰਾ ਕਰਦੇ ਮਾੜਾ।
ਦੂਜਾ ਸੂਆ ਸੋਹਣੀ, ਵੈਸੇ ਥੋੜਾ ਡਰਦਾ ਡੋਕਰਦਾ ਪਸ਼ੂ ਥੋੜਾ ਜਿਹਾ ਜ਼ਿਆਦੇ ਬੰਦਿਆਂ ਦੇ ਵਿੱਚ ਜਦੋਂ ਆਪਾਂ ਪਸ਼ੂ ਵੇਹਦਾ, ਠੀਕ ਆ ਜੀ, ਓਪਰੀ ਥਾਂ ਤੇ ਆਉਂਦਾ ਥੋੜਾ ਬਹੁਤਾ ਉਨੀ ਕੀ ਕਰਦਾ ਆ
ਹਾਂ, ਹਾਲਾਂਕਿ ਵੀਹ ਚੋਂ ਮਾਨ ਤਾਨ ਕਰ ਦਾਂਗੇ ਵੀਹ ਚ।
ਕਿੰਨੇ ਚੋਂ?
ਇਹ ਇਹ
ਇਹ ਤੇਰਾਂ ਹਜ਼ਾਰ ਚ ਪਹੁੰਚ ਆ।
ਹੈ।
ਹੂੰ ਉਦਾਂ ਹੀ ਫੜਾ ਦਿੰਨੇ ਫਿਰ ਤੇ।
ਨਹੀਂ, ਤੇਰਾਂ ਹਜ਼ਾਰ ਚ ਪਹੁੰਚ, ਭਾਅ ਬੜਾ ਜੋ ਮਿੱਠਾ। ਹਾਂ, ਇਹ ਬਿਲਕੁਲ ਮਿੱਠੇ ਭਾਅ ਦੀ ਆ। ਭਾਅ ਸਾਡੇ ਮਿੱਠੇ ਰਹਿਣੇ ਜਾਓ ਪਿੱਛੇ, ਤੇਰਾਂ ਹਜ਼ਾਰ ਚ ਪਹੁੰਚ ਕਰਾਂਗੇ।
ਨਾਲੇ ਉਧਰ ਵੇਖਦਾ
ਹਾਂ,
ਲਓ ਵੀ ਤੇਰਾਂ ਹਜ਼ਾਰ ਦੇ ਵਿੱਚ, ਤੇਰਾਂ ਹਜ਼ਾਰ ਦੇ ਵਿੱਚ ਗੱਭਣ ਕਰਮਾਂ ਵਾਲੀ ਪੰਜ ਮਹੀਨਿਆਂ ਦੀ ਚੈੱਕ ਪਾਸ,
ਕੋਈ
ਹਾਂਜੀ, ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਠੀਕ ਆ ਜੀ। ਬਰਾਬਰ ਦੇ ਵਿੱਚ ਕਰਦੇ ਸਾਂਝੇ। ਹਾਂ ਠੀਕ ਆ ਜੀ।
ਹਾਂਜੀ
ਨਿਆਣੇ ਵੀ ਆਉਂਦੇ ਆ, ਜਿਹੋ ਜਿਹੋ ਜਿਹਾ ਕਿਸੇ ਭਰਾ ਨੇ ਮੁੱਲ ਲਾਉਣਾ ਉਹੋ ਜਿਹਾ ਐਨੀਮਲ ਮਿਲ ਜਾਂਦਾ
ਹਾਂਜੀ,
ਤੇ ਬਾਕੀ ਅਸੀਂ ਮਾਲ ਪੂਰਾ ਲਾ ਲਾ ਕੇ ਐ ਕਰਕੇ ਸੁੱਟਿਆ, ਸਾਡੇ ਤੋਂ ਕੋਈ ਕਸਰ ਨਹੀਂ ਜੋ।
ਤੁਹਾਨੂੰ। ਠੀਕ ਆ ਜੀ, ਠੀਕ ਆ ਮਹਾਰਾਜ।
ਹਾਂ।
ਲਓ ਜੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।